ਮਹੀਨੇ 7 ਮਹੀਨੇ ਪਹਿਲਾਂ ਆਪਾਂ ਨਾ ਕਈ ਬੰਦਿਆਂ ਨੇ ਇਕੱਠੇ ਹੋ ਕੇ ਕਿਸੇ ਤੋਂ ਥਰਡ ਪਰਸਨ ਤੋਂ ਮਾਫੀਆਂ ਮੰਗਵਾਈਆਂ ਗਈਆਂ। ਕਿਸ ਕਰਕੇ ਮੰਗਵਾਈਆਂ ਗਈਆਂ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜੇ ਘੋੜਿਆਂ ਵਾਲੇ ਆ ਝੂਠੇ ਆ, ਆਪਣੇ ਤੋਂ ਕਿਸ ਤਰ੍ਹਾਂ ਕੇ ਜਾਨਵਰ ਖਰੀਦਣਗੇ।
ਤੇ ਨਵਾਂ ਬੰਦਾ ਕਿਵੇਂ ਜੁੜੂਗਾ ਜੀ?
ਆਪਣੇ ਕੋਲ ਜਾਨਵਰ ਨਾ ਬਹੁਤ ਸੋਹਣੇ ਆ, ਮਨ ਵੀ ਬਣਿਆ ਸੀ ਸਾਲ ਪਹਿਲਾਂ ਵੀ ਆਪਾਂ ਵਛੇਰੀਆਂ ਸ਼ੋਅ ਦੇ ਵਿੱਚ ਲਾਵਾਂਗੇ, ਪਰ ਜੋ ਹਾਲਾਤ ਨੇ, ਜਿੱਦਾਂ ਦਾ ਚੱਲ ਰਿਹਾ ਸਿਸਟਮ ਸਾਰਾ, ਫਿਰ ਮਨ ਖੱਟਾ ਜਿਹਾ ਹੋ ਗਿਆ, ਦਿਲ ਨਹੀਂ ਕੀਤਾ। ਪਰ ਜਿਹੜਾ ਜਾਂ ਹਰ ਘੋੜੇ ਘੋੜਾ ਜਾਂ ਕਰੋੜ ਜਾਂ 1.5 ਕਰੋੜ ਦਾ ਨਹੀਂ ਹੁੰਦਾ ਉਹ।
ਅੱਜ ਤੁਹਾਡੇ ਸਾਰਿਆਂ ਲਈ ਬਹੁਤ ਚੰਗਾ ਇੱਕ ਨਵਾਂ ਘੋੜਾ ਕੱਢ ਕੇ ਲਿਆਂਦਾ ਹੈ। ਦੋਸਤੋ, ਮੈਂ ਪਹੁੰਚਿਆ ਜੀ ਡਾਕਟਰ ਅਤੇ ਗਿੱਲ ਸਟੱਡ ਫਾਰਮ ਦੇ ਉੱਤੇ। ਥੋੜੇ ਦਿਨ ਪਹਿਲਾਂ ਆਪਾਂ ਇਸ ਵੀਡੀਓ ਦਾ ਇੱਕ ਟੀਜ਼ਰ ਪਾਇਆ ਸੀ, ਜਿਹਨੂੰ ਬਹੁਤ ਸਾਰੇ ਲੋਕਾਂ ਨੇ ਵੇਖਿਆ। ਆਓ ਪੂਰੀ ਗੱਲਬਾਤ ਸੁਣਦੇ ਹਾਂ ਬਾਈਆਂ ਕੋਲੋਂ, ਨਾਲੇ ਵੇਖਦੇ ਹਾਂ ਨਵਾਂ ਘੋੜਾ। ਸ਼ਿੰਦਰ ਜੀ, ਬੜੀਆਂ ਰੌਣਕਾਂ ਲਾਈਆਂ ਜੀ ਅੱਜ।
ਕਿਸ ਕੇ ਕਰਮਾਂ ਵਾਲਿਆਂ ਦੇ ਘਰੇ ਇਸ ਤਰ੍ਹਾਂ ਰੌਣਕਾਂ ਲੱਗਦੀਆਂ ਗੁਰਦੇਵ ਸਿੰਘ ਜੀ।
ਵਾਹ ਜੀ ਵਾਹ।
ਇਹ ਜੇ ਆਪਣੇ ਘਰੇ ਗੁਰੂ ਮਹਾਰਾਜ ਨੇ ਇਹਨਾਂ ਘੋੜਿਆਂ ਦੇ ਚਰਨ ਪਾਏ ਤੇ ਤਾਂ ਹੀ ਵੀਰਾਂ ਦੇ ਚਰਨ ਪਾਏ ਆ, ਹਨਾ।
ਠੀਕ ਹੈ ਜੀ। ਤੇ ਆਓ ਜੀ, ਸਭ ਤੋਂ ਪਹਿਲਾਂ ਤੇ ਸਾਰੇ ਆਏ ਹੋਏ ਸੱਜਣਾਂ ਦਾ ਧੰਨਵਾਦ ਕਰਦੇ ਆਂ ਤੇ ਇੱਕ ਵਾਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਗੁਰਦੇਵ ਸਿੰਘ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਹੁਤ ਨਿੱਘਾ ਸਵਾਗਤ ਤੁਹਾਡਾ Doctor and Gill Stud Farm ਤੇ ਆਉਣ ਦਾ, ਤੇ ਸਾਰੇ ਜਿੰਨੇ ਵੀ ਸਰੋਤੇ ਆ ਤੁਹਾਡੇ ਪੇਜ ਤੇ ਵੇਖਣ ਵਾਲੇ, ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ। ਬਹੁਤ ਖੁਸ਼ੀ ਹੋਈ ਅੱਜ ਬਹੁਤ ਸਮੇਂ ਬਾਅਦ ਦੁਬਾਰਾ ਤੁਹਾਡੇ ਫਾਰਮ ਤੇ ਆਉਣ ਦਾ ਮੌਕਾ ਮਿਲਿਆ।
ਬਿਲਕੁਲ ਜੀ ਬਿਲਕੁਲ, ਕਰੀਬ 2 ਤੋਂ 3 ਸਾਲ ਹੋ ਗਏ ਜੀ।
2-3 ਸਾਲ ਹੋ ਗਏ ਆਪਾਂ ਪਹਿਲਾਂ ਇੰਟਰਵਿਊ ਫੋਟੋਆਂ ਆਪਾਂ ਕਰੀਆਂ ਸੀ ਤੇ ਚਲੋ ਸਮੇਂ-ਸਮੇਂ ਨਾਲ ਹੀ ਸਾਰਾ ਕੁਝ ਚੰਗਾ ਲੱਗਦਾ।
ਬਿਲਕੁਲ ਜੀ ਜੀ ਜੀ, ਬਿਲਕੁਲ
ਤੇ ਅੱਜ ਮੌਕਾ ਬਣਿਆ ਤੁਹਾਡੇ ਨਵੇਂ ਘੋੜੇ ਕਰਕੇ, ਕਿਉਂਕਿ ਵੀਰ ਘੋੜੇ ਨੂੰ ਹਮੇਸ਼ਾ ਆਪਾਂ ਆਪਣੇ ਪੇਜ ਤੇ ਸਮੇਂ-ਸਮੇਂ ਨਾਲ ਦਿਖਾਉਂਦੇ ਰਹਿੰਦੇ ਆ ਤੇ ਬਹੁਤ ਸਾਰੇ ਭਰਾਵਾਂ ਨੂੰ, ਜਿੰਨੇ ਇੱਕ ਪੁਰਾਣੇ ਵੀਰ ਨੇ, ਸਾਰੇ ਚੰਗੀ ਤਰ੍ਹਾਂ ਵੀਰ ਘੋੜੇ ਨੂੰ ਜਾਣਦੇ ਆ, ਇਹਦੇ ਰਿਜ਼ਲਟਾਂ ਨੂੰ ਜਾਣਦੇ ਆ, ਤੁਹਾਡੇ ਫਾਰਮ ਬਾਰੇ ਜਾਣਦੇ ਆ।
ਜੀ, ਬਿਲਕੁਲ ਬਿਲਕੁਲ ਜੀ ਜੀ, ਬਿਲਕੁਲ ਜੀ ਬਿਲਕੁਲ।
ਤੇ ਨਵਾਂ ਘੋੜਾ ਤੁਸੀਂ ਲਿਆਂਦਾ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ।
ਧੰਨਵਾਦ ਜੀ ਗੁਰਦੇਵ ਵੀਰ ਜੀ, ਧੰਨਵਾਦ
ਤੇ ਬਾਕੀ ਗੱਲਾਂ ਵੀ ਅੱਗੇ ਅੱਗੇ ਕਰਾਂਗੇ। ਸਭ ਤੋਂ ਪਹਿਲਾਂ ਸਟਾਰਟਿੰਗ 'ਚ ਆਪਾਂ ਨਾ ਨਵੇਂ ਘੋੜੇ ਤੋਂ ਹੀ ਕਰਦੇ ਹਾਂ।
ਜੀ।
ਤੇ ਸ਼ਿੰਦਰ ਜੀ, ਤੁਸੀਂ ਨਵਾਂ ਘੋੜਾ ਲਿਆਏ ਹੋ, ਉਹਦੀ ਡਿਟੇਲ ਦੇ ਦਿਓ, ਉਹ ਕਿਹੜੇ ਘੋੜੇ ਦਾ ਬੱਚਾ, ਉਹਦਾ ਕਿੰਨਾ ਕੱਦ ਹੈ ਤੇ ਆਪਾਂ ਨੂੰ ਜੇ ਉਹ ਬਰੀਡਿੰਗ ਪਰਪਸ ਲਈ ਲਿਆਂਦਾ ਤੇ ਉਹ ਕਿਵੇਂ ਉਹਦੀ ਸਟੱਡ ਸਰਵਿਸ ਸ਼ੁਰੂ ਕਰਨੀ ਹੈ, ਜਾਣਕਾਰੀ ਦਿਓ।
ਪਹਿਲਾਂ ਤਾਂ ਗੁਰਦੇਵ ਵੀਰ ਜੀ, ਜਿੰਨੇ ਵੀ ਮੇਰੇ ਸਾਰੇ ਵੀਰ ਮੇਰੇ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਬਾਬਾ ਸਾਹਿਬ ਸਿੰਘ ਜੀ, ਵੀਰ ਨਰਵੈਲ ਹਰੀ, ਅੰਗਰੇਜ਼ ਹਰੀ, ਮੇਰੇ ਉਸਤਾਦ ਲਾਡੀ ਹਰੀ, ਸਾਰੇ ਜਿੰਨੇ ਵੀਰ ਭੋਲੇ ਹਰੀਆਂ, ਹਨਾ। ਇੱਕ ਮੇਰਾ ਨਵਾਂ ਚੇਲਾ ਕਰਨ ਤਰਨ ਤਾਰਨ ਤੋਂ, ਉਹ ਵੀ ਪਹੁੰਚਿਆ ਵਾ, ਤੇ ਸਾਰੇ ਵੀਰਾਂ ਦਾ ਨਿੱਘਾ ਸਵਾਗਤ ਆ ਆਪਣੇ ਕੋਲੇ ਪਹੁੰਚਣ ਤੇ। ਤੇ ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ ਗੁਰਦੇਵ ਵੀਰ ਜੀ ਨਵੇਂ ਘੋੜੇ ਬਾਰੇ, ਨਵਾਂ ਘੋੜਾ ਲਿਆਉਣ ਤੇ ਆਪਾਂ ਨੂੰ ਬੜਾ ਚਾਅ ਹਰ ਇੱਕ ਨੂੰ ਹੁੰਦਾ ਜਦੋਂ ਆਪਾਂ ਘੋੜਾ ਲੈ ਕੇ ਆਉਂਦੇ ਹਨਾ, ਪਰ ਜਦੋਂ ਘੋੜਾ ਅੰਦਰ ਗੇਟ ਦੇ ਐਂਟਰ ਕੀਤਾ, ਉੱਥੇ ਇੱਕ ਕਮੀ ਬਹੁਤ ਵੱਡੀ ਆਪਾਂ ਨੂੰ ਖਲੀ ਵੀ ਅੱਜ ਮੰਨ ਕੇ ਚਲੋ ਜਿੰਦ ਆਪਣੇ ਵਿੱਚ ਹੁੰਦਾ ਤੇ ਘੋੜਾ ਉਹਨੇ ਉਤਾਰਨਾ ਸੀਗਾ ਤੇ ਮੈਂ ਕਿਤੇ ਨਾ ਕਿਤੇ ਵੀਡੀਓ ਬਣਾਉਣੀ ਸੀਗੀ। ਵੀਡੀਓ ਅੱਜ ਬੱਚਿਆਂ ਨੇ ਬਣਾਈ, ਘੋੜਾ ਮੈਂ ਉਤਾਰਿਆ। ਇਹ ਇੱਕ ਬਹੁਤ ਵੱਡੀ ਆਪਾਂ ਨੂੰ ਕਮੀ ਜਿਹੜੀ ਸਦਾ ਹੀ ਮਹਿਸੂਸ ਹੁੰਦੀ ਰਹਿਣੀ ਆ ਘੋੜਿਆਂ ਵਾਲੇ ਇਸ ਖੇਤਰ ਦੇ ਵਿੱਚ।
ਬਿਲਕੁਲ ਜੀ, ਵੀਰ ਦਾ ਬਹੁਤ ਜ਼ਿਆਦਾ ਜਿਹੜਾ ਪਿਆਰ ਸੀ ਘੋੜਿਆਂ ਦੇ ਨਾਲ ਤੇ ਗਾਂਹ ਹੋ ਕੇ ਹਮੇਸ਼ਾ ਉਹਨੇ ਹੀ ਘੋੜੇ ਫੜਨੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ,
ਜਦੋਂ ਆਪਾਂ ਪਹਿਲਾਂ ਵੀਡੀਓਗ੍ਰਾਫੀ ਕਰਕੇ ਗਏ ਆ ਤੇ ਜਿੰਦ ਨੇ ਹੀ ਬਹੁਤ ਜ਼ਿਆਦਾ ਮਿਹਨਤ ਕਰਨੀ, ਘੋੜੇ ਨੂੰ ਤਿਆਰ ਕਰਨਾ, ਘੋੜੇ ਨੂੰ ਫੜਨਾ, ਆਪਾਂ ਫੋਟੋਗ੍ਰਾਫੀ ਕਰਨੀ, ਤੇ ਉਹ ਵੀਰ ਦੀ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਹਾਂ, ਮਿਹਨਤ ਪੱਕਾ ਫੜਨਾ ਸਾਰਾ ਕੁਝ ਸਹੀ ਹੈ ਜੀ। ਨਹੀਂ ਹੋ ਸਕਦੀ, ਬਿਲਕੁਲ
ਇਹ ਪ੍ਰਮਾਤਮਾ ਦਾ ਚਲੋ ਰੰਗ ਆ।
ਜੀ।
ਤੇ ਅੱਜ ਵੀ ਬਹੁਤ ਵਾਰੀ ਆਪਾਂ ਸ਼ੂਟ ਕਰਦੇ ਕਰਦੇ ਵੀਰ ਦਾ ਨਾਂ ਲਿਆ, ਵੀਰ ਨੂੰ ਯਾਦ ਕੀਤਾ।
ਹਾਂ, ਬਹੁਤ ਵਾਰੀ ਯਾਦ ਕੀਤਾ, ਬਹੁਤ ਵਾਰੀ ਯਾਦ ਕੀਤਾ ਨਾ।
ਤੇ ਜਿਹੜਾ ਆਪਣਾ ਘੋੜਾ ਵੀਰ ਹੈ ਜੀ, ਜਿਹਨੂੰ ਆਪਾਂ ਜਿੰਦ ਦੇ ਨਾਂ ਤੋਂ ਹੀ ਜਾਣਦੇ ਆ, ਜਿੰਦ ਵਾਲਾ ਵੀਰ।
ਤੇ ਜੀ ਜੀ, ਜਿੰਦ ਵਾਲਾ ਵੀਰ, ਵੀਰ, ਹਾਂਜੀ,
ਤੇ ਵੀਰ ਘੋੜਾ ਜਿਹੜਾ ਵਾ ਉਹ ਜਿੰਦ ਕਰਕੇ ਹੀ ਫੇਮਸ ਹੋਇਆ ਸੀਗਾ ਤੇ
ਬਿਲਕੁਲ ਬਿਲਕੁਲ ਜੀ, ਉਹਦੀ ਸਾਂਭ ਸੰਭਾਲ ਕਰਕੇ ਜੀ
ਬਹੁਤ ਉਹਦੀ ਸਾਂਭ ਸੰਭਾਲ ਸੀ। ਉਹਨੇ ਘੋੜੇ ਨੂੰ ਬਹੁਤ ਜ਼ਿਆਦਾ ਤਿਆਰ ਕੀਤਾ, ਬਹੁਤ ਸਾਂਭਿਆ। ਘੋੜੇ ਦੀਆਂ ਕਈ ਮਾੜੀਆਂ ਆਦਤਾਂ ਸੀ,
ਇੰਨਾ ਕੁ ਜ਼ਿਆਦਾ ਪਿਆਰ ਕੀਤਾ ਗੁਰਦੇਵ ਵੀਰ ਜੀ, ਤੁਹਾਨੂੰ ਪਤਾ ਸਾਰਿਆਂ ਨੂੰ ਆਪਣੇ ਵੀ ਕਿੰਨਾ ਜ਼ਿਆਦਾ ਵੜਦਾ ਸੀ ਘੋੜਾ, ਮਾੜਾ ਆਦਤ ਸੀ ਉਹ, ਉਹਦੀਆਂ ਸੁਧਾਰੀਆਂ ਤੇ ਘੋੜਾ।
ਹਾਂ ਮਾੜੀਆਂ ਆਦਤਾਂ ਸੀ ਥੋੜ੍ਹੀਆਂ ਜਿਹੀਆਂ, ਉਹਨੇ ਸੁਧਾਰਤਾ ਘੋੜਾ।
ਹਾਂਜੀ, ਤੇ
ਤੇ ਉਦੋਂ ਆਪਾਂ ਪਿਛਲੀ ਵਾਰੀ ਵੀਰ ਨੇ ਰਾਈਡਿੰਗ ਵੀ ਕੀਤੀ ਸੀ ਵੀਰ ਤੇ ਜਿੰਦ ਨੇ।
ਬਿਲਕੁਲ ਹਾਂ, ਜੇ 2.75 ਸਾਲ ਹੋ ਗਏ ਜੀ, ਉਦੋਂ ਬਾਅਦ ਘੋੜੇ ਦੇ ਉੱਪਰ ਸਵਾਰੀ ਨਹੀਂ ਕੀਤੀ ਕਿਸੇ ਨੇ ਵੀ, ਕੋਈ ਨਹੀਂ ਬੈਠਾ ਜੀ।
ਜਿੰਦ ਤੋਂ ਬਾਅਦ ਕੋਈ ਨਹੀਂ ਬੈਠਾ।
ਤੇ ਜਿਹੜਾ ਆਪਾਂ ਅੱਜ ਨਵੇਂ ਘੋੜੇ ਬਾਰੇ ਇਕੱਠੇ ਹੋਏ ਆ, ਇਹ ਆਪਣਾ ਘੋੜੇ ਦਾ ਨਾਮ ਹੈ ਗੁਰਦੇਵ ਵੀਰ ਜੀ Nagdev.
ਹਾਂਜੀ, Nagdev.
Nagdev ਜੇ ਇਹ ਹਜੇ
ਬਿਲਕੁਲ, ਅੱਜ ਆਪਾਂ ਸ਼ੂਟ ਕੀਤਾ ਇਹਦਾ, ਤੇ ਜਦੋਂ ਸ਼ੂਟ ਕਰ ਰਹੇ ਸੀ ਨਾ ਇਹਦਾ, ਜਦੋਂ ਪੋਜ਼ ਲਏ ਆ, ਤੇ ਬਿਲਕੁਲ ਇਹ ਨਾਗ ਹੀ ਬਣ ਬਣ ਖਲੋਂਦਾ ਸੀਗਾ।
ਜੀ, ਹਾਂਜੀ, ਬਿਲਕੁਲ ਬਿਲਕੁਲ, ਜਿਹੜੀ ਦੀ ਹਾਂ ਅਗਰੈਸ਼ਨ, ਹਾਂਜੀ ਹਾਂਜੀ
ਐ ਨਾਗ ਵਾਂਗੂ ਧੌਣ, ਮੂੰਹ, ਅੱਖਾਂ 'ਚ ਜਿਹੜੀ ਇਹਦੀ ਰੋਸ਼ਨੀ ਸੀ ਨਾ, ਇਹ ਚਮਕ ਸੀ, ਤੇ ਇਹਦੇ ਵੇਖਣੀ ਸੀ, ਝਾਕਣੀ ਹੋ ਗਈ, ਗਰਦਨ ਹੋ ਗਈ, ਮਤਲਬ ਮੈਨੂੰ ਸ਼ੂਟ ਕਰਦਿਆਂ ਬਹੁਤ ਜ਼ਿਆਦਾ ਸਵਾਦ ਆ ਰਿਹਾ ਹੈ।
ਜੀ ਜੀ, ਬਿਲਕੁਲ ਬਿਲਕੁਲ। ਵੀ ਕਈ ਵਾਰੀ ਘੋੜੇ ਨੂੰ ਆਪਣੀ ਮਿਹਨਤ ਕਰਨੀ ਪੈਂਦੀ, ਮਿਹਨਤ ਨਹੀਂ ਕਰਨ ਦੀ ਲੋੜ ਪਈ ਘੋੜੇ ਤੇ, ਆਪਣੇ ਆਪ ਪੋਜ ਦਿੱਤੇ।
ਆਪਣੇ ਆਪ ਪੋਜ਼ ਦਿੰਦਾ ਸੀ ਪੂਰਾ ਵਧੀਆ।
ਬਿਲਕੁਲ ਜੀ। ਤੇ ਹਾਈਟ ਇਹਦੀ ਵੀਰ ਜੀ ਇਸ ਟਾਈਮ 65 ਪਲੱਸ ਆ।
65 ਪਲੱਸ,
ਬਿਲਕੁਲ ਜੀ, ਹਜੇ ਚਾਰ ਦੰਦ ਘੋੜਾ ਹੋਇਆ ਜੀ, ਉਮਰ ਦੇ ਵਿੱਚ ਹਜੇ ਚਾਰ ਦੰਦ ਆ, ਪੰਜਾਰੇ ਲੱਗਾ ਨਹੀਂ ਜੀ।
ਵਾਹ, ਬਿਲਕੁਲ ਹਜੇ ਦਾ ਜਵਾਨ।
ਹਾਂਜੀ, ਬਾਪ ਇਹਦਾ ਛਾਮਾ ਜੀ।
ਮਹਾਦੇਵ ਸੀਗਾ ਹਰਸ਼ਵਰਧਨ ਦਾ, ਹਰਸ਼ਵਰਧਨ ਸੀ ਤੂਫਾਨ ਦਾ, ਉਹ ਲਾਈਨ ਤੋਂ ਗਾਂਹ ਦੇ ਗਾਂਹ ਅੱਗੇ ਨਾਗਦੇਵ ਆ ਗਿਆ।
ਬਿਲਕੁਲ ਜੀ, ਬਾਬੇ ਬਾਲਕ ਦਾਸ ਵਾਲੇ ਦਾ। ਤੂਫਾਨ ਲੈਣ ਆ ਗਈ ਜੀ ਪਿੱਛੇ। ਬਿਲਕੁਲ ਜੀ, ਜੋ ਇਹਦੀ ਮਦਰ ਸੀਗੀ ਉਹ ਪੰਚ ਕਲਿਆਣ ਘੋੜੀ ਸੀਗੀ ਦਾਨੇ ਦੀ, ਦਾਨਾ ਜੋਧਪੁਰ ਚੈਂਪੀਅਨ ਸੀਗਾ।
ਠੀਕ ਹੈ ਜੀ, ਬਾਬੇ ਭੁੱਲੂਣ ਵਾਲਾ।
ਹਾਂਜੀ, ਬਾਬੇ ਭੋਲੂ ਕੋਲੇ। ਹਾਂਜੀ
ਤੇ ਇਹ ਘੋੜਾ ਆਪਾਂ ਬਰੀਡਿੰਗ ਪਰਪਸ ਵਾਸਤੇ ਹੀ ਲਿਆਂਦਾ ਜੀ।
ਬਿਲਕੁਲ ਜੀ, ਬਰੀਡਿੰਗ ਪਰਪਸ ਲਈ ਆਪਾਂ ਬਰੀਡਿੰਗ ਕਰਵਾਵਾਂਗੇ ਤੇ ਚਲੋ ਇਲਾਕੇ ਨੂੰ ਹੋਰ ਸਹੂਲਤ ਮਿਲੂਗੀ, ਵਧੀਆ ਘੋੜਾ ਆਪਣੇ
ਠੀਕ ਹੈ, ਮਤਲਬ ਅੱਜ ਦੀ ਜਿਹੜੀ ਆਪਾਂ ਵੀਡੀਓ ਕਰ ਰਹੇ ਆ, ਇਸ ਵੀਡੀਓ ਦੇ ਜਰੀਏ ਆਪਾਂ ਸਾਰੇ ਭਰਾਵਾਂ ਨੇ ਤੱਕ ਇਹ ਖਬਰ ਪਹੁੰਚਾਉਣੀ ਆ ਕਿ ਨਾਗਦੇਵ ਆ ਗਿਆ doctor and Gill stud farm ਤੇ।
ਜੀ। ਬਿਲਕੁਲ ਜੀ, ਬਿਲਕੁਲ
ਤੇ ਇੱਥੋਂ ਆਪਾਂ ਜਿਹੜੀ ਬਰੀਡਿੰਗ ਚਾਲੂ ਕਰ ਦੇਣੀ ਹੈ। ਤੇ ਫੀਸ ਆਪਾਂ ਕਿੰਨੀ ਰੱਖੀ ਹੈ ਜੀ ਇਹਦੀ?
ਬਿਲਕੁਲ। ਫੀਸ ਇਹਦੀ 31,000 ਰੁਪਈਆ ਜੀ।
31,000 ਰੁਪਈਆ।
ਬਿਲਕੁਲ ਜੀ।
ਤੇ ਸ਼ਿੰਦਰ ਜੀ, ਜਿਵੇਂ ਤੁਹਾਨੂੰ ਪਤਾ ਮਾਰਵਾੜੀ ਘੋੜਿਆਂ ਦੇ ਅੱਜ ਜੋ ਟ੍ਰੈਂਡ ਚੱਲ ਰਿਹਾ, ਜੋ ਉਹਦੀ ਬਰੀਡਿੰਗ ਚੱਲ ਰਹੀ ਆ, ਤੇ ਅੱਜ ਕੱਲ ਤੁਹਾਨੂੰ ਪਤਾ ਵੀ ਕੋਈ ਵੀ ਘੋੜਾ ਨਵਾਂ ਜੰਮਦਾ ਆ, ਹਜੇ ਉਹ 3 ਸਾਲਾਂ ਦਾ ਨਹੀਂ ਹੁੰਦਾ, ਉਹਦੀ 1.25 ਲੱਖ 1.5 ਲੱਖ ਫੀਸ ਰੱਖੀ ਜਾਂਦੀ ਆ।
ਜੀ, ਹਾਂਜੀ, ਬਿਲਕੁਲ
ਤੁਸੀਂ ਘੋੜਾ ਲਿਆਏ ਹੋ ਏਡੀ ਚੰਗੀ ਬਲੱਡ ਲਾਈਨ ਦਾ, ਐਡਾ ਸੋਹਣਾ, ਤੁਸੀਂ 1.5 ਲੱਖ ਕਿਉਂ ਨਹੀਂ ਰੱਖੀ?
ਜੀ। ਗੁਰਦੇਵ ਵੀਰ ਜੀ ਵੇਖੋ, ਜਿਵੇਂ ਜਿਹੜੀ ਆਪਾਂ 1.5 ਲੱਖ ਰੁਪਇਆ ਫੀਸ ਰੱਖ ਲੈਂਦੇ ਆ, ਪਰ ਜਿਹੜਾ ਨਾਰਮਲ ਕਿਸਾਨ ਹੈ ਉਹਦੀ ਪਹੁੰਚ ਤੋਂ ਬਹੁਤ ਦੂਰ ਹੈ ਇਹ ਚੀਜ਼ਾਂ, ਠੀਕ ਹੈ, ਕਿਉਂਕਿ ਉਹਨੇ 1.5-2 ਲੱਖ ਦੀ ਘੋੜੀ ਲੈਣੀ, ਉਹਦੇ ਤੋਂ ਬੱਚਾ ਪੈਦਾ ਕਰਨਾ ਵਾ।
ਹਾਂਜੀ ਜੀ ਜੀ।
ਤੇ ਜੇ ਆਪਾਂ 1.5-2 ਲੱਖ ਫੀਸ ਰੱਖ ਲਵਾਂਗੇ, ਨਾਰਮਲ ਕਿਸਾਨ ਦੀ ਤਾਂ ਇੱਕ ਉਤਸੁਕਤਾ ਹੀ ਰਹਿ ਜਾਣੀ ਹੈ ਘੋੜੇ ਤੋਂ ਘੋੜੀ ਮਿਲਾਉਣ ਦੀ, ਹਨਾ।
ਠੀਕ ਹੈ,
ਜੇ 31,000 ਫੀਸ ਹੈ, ਹਰ ਇੱਕ ਲੈਵਲ ਦਾ ਆਦਮੀ ਇਹ ਅਫੋਰਡ ਕਰ ਸਕਦਾ ਵਾ, ਘੋੜੀ ਕ੍ਰਾਸ ਕਰਵਾ ਸਕਦਾ ਨਾ।
ਵੀ ਬਹੁਤ ਜੈਨੂਅਨ ਜਿਹਨੂੰ ਕਹਿੰਦੇ ਆ ਵੀ ਜਾਇਜ਼ ਫੀਸ ਆ, ਵੀ ਇਹਦੇ 'ਚ ਸਾਰਿਆਂ ਦੇ ਪਹੁੰਚ ਦੇ ਵਿੱਚ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਆਪਣਾ ਆਪਦਾ ਏਰੀਆ ਵੇਖ ਕੇ, ਕਿਉਂਕਿ ਜਿਵੇਂ ਮੇਰਾ ਏਰੀਆ ਦਰਿਆਈ ਖੇਤਰ ਆ ਗਿਆ ਜੀ, ਇੱਧਰੋਂ ਬਾਰਡਰ ਏਰੀਆ ਆ ਗਿਆ, ਸਾਰੇ ਠੀਕ ਠਾਕ ਕਿਸਾਨ ਹੈ ਨਾ ਜੀ।
ਜੀ ਜੀ
ਤੇ ਚਲੋ ਚੰਡੀਗੜ੍ਹ ਲੁਧਿਆਣਾ ਏਰੀਆ ਉਹ ਹੋਰ ਚੀਜ਼ ਹੈ ਨਾ, ਉਹ ਅਫੋਰਡ ਵੀ ਕਰਦੇ ਆ 1.5, 2.25, 2 ਲੱਖ ਰੁਪਏ ਫੀਸਾਂ।
ਜੀ ਜੀ।
ਆਪਣੇ ਏਰੀਆ ਦੇ ਹਿਸਾਬ ਨਾਲ ਆਪਾਂ ਫੀਸ ਰੱਖੀ ਹੈ ਜੀ।
ਸ਼ਿੰਦਰ ਜੀ, ਮੈਂ ਚਾਹੁੰਦਾ ਕਿ ਇੱਕ ਵਾਰ ਤੁਸੀਂ ਦੁਬਾਰਾ ਆਪਣੇ ਭਰਾਵਾਂ ਨੂੰ, ਕਿਉਂਕਿ ਆਪਣੀ ਵੀਡੀਓ ਦੇ ਨਾਲ ਨਾ ਹਰ ਵਾਰੀ ਕੋਈ ਨਾ ਕੋਈ ਨਵੇਂ ਭਰਾ ਜ਼ਰੂਰ ਜੁੜਦੇ ਆ, ਤੇ ਕਈਆਂ ਨੂੰ ਹੋ ਸਕਦਾ ਵੀ ਨਵੇਂ ਤੁਹਾਡੇ ਐਡਰੈਸ ਦਾ ਪਤਾ ਨਾ ਹੋਵੇ ਨਵੇਂ ਭਰਾਵਾਂ ਨੂੰ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਜੀ।
ਸੋ ਇੱਕ ਵਾਰੀ ਪ੍ਰੋਪਰ ਐਡਰੈਸ ਸਮਝਾ ਦਿਓ, ਫਾਰਮ ਦਾ ਨਾਂ ਦੱਸ ਦਿਓ।
ਵੀਰੇ ਫਾਰਮ ਆਪਣਾ Doctor and Gill stud farm
Doctor and Gill stud farm,
ਜੀ, ਪਿੰਡ ਰਸੂਲਪੁਰ, ਨੇੜੇ ਕੋਟ ਬੁੱਢਾ।
ਪਿੰਡ ਰਸੂਲਪੁਰ, ਨੇੜੇ ਕੋਟ ਬੁੱਢਾ,
ਕੋਟ ਬੁੱਢਾ, ਹਾਂਜੀ, ਤਹਿਸੀਲ ਪੱਟੀ ਹੈ, ਡਿਸਟ੍ਰਿਕਟ ਤਰਨਤਾਰਨ ਹੈ।
ਤਹਿਸੀਲ ਪੱਟੀ।
ਜਿਹੜੀ ਸੜਕ ਮੰਨ ਕੇ ਚੱਲੋ ਵੀ ਪੱਟੀ ਕੋਟ ਬੁੱਢੇ ਤੋਂ ਫਿਰੋਜ਼ਪੁਰ ਨੂੰ ਜਾਂਦੀ ਹੈ ਨਾ ਜੀ, ਤੇ ਉਹ ਸੜਕ ਤੋਂ ਤਕਰੀਬਨ 6 ਕਿਲੋਮੀਟਰ ਤੇ ਆਪਣਾ ਘਰ ਪੈਂਦਾ ਜੀ ਫਾਰਮ ਇਹ ਜੀ।
ਹਾਂਜੀ, ਠੀਕ ਹੈ। ਤੇ ਇੱਥੋਂ ਮੰਨ ਲਓ ਵੀ ਪੰਜਾਬ ਦੇ ਨੇੜੇ ਵਾਲੇ ਭਰਾਵਾਂ ਨੂੰ ਚਲੋ ਲੱਭ ਜੂਗਾ ਸੌਖਾ, ਦੂਰ ਵਾਲੇ ਨੂੰ ਲੋਕੇਸ਼ਨ ਭੇਜ ਦਾਂਗੇ, ਜਿਹੜੇ ਨਹੀਂ ਇਸ ਏਰੀਏ ਦੇ ਪਹੁੰਚ ਜਾਂਦੇ ਆ।
ਜੀ ਹਾਂਜੀ ਹਾਂਜੀ ਜੀ
ਉਸ ਤੋਂ ਇਲਾਵਾ ਜੇ ਕੋਈ ਦੂਰ ਦੀਆਂ ਘੋੜੀਆਂ ਨੇ,
ਜੀ
ਉਹਨਾਂ ਨੂੰ ਸਟੇਬਲਿੰਗ ਦੀ ਸਰਵਿਸ ਕਹਿ ਲਓ, ਜਾਂ ਉਹਨਾਂ ਦੇ ਜੰਪ ਕਿੱਦਾਂ ਘੋੜੇ ਦੇ ਤੁਸੀਂ ਦਿੰਦੇ ਹੋ, ਜਾਂ ਡਾਕਟਰ ਦੀ ਸਹੂਲਤ, ਉਹਦੇ ਬਾਰੇ ਵੀ ਕਲੀਅਰ ਕਰ ਦਿਓ।
ਬਿਲਕੁਲ ਜੀ। ਵੇਖੋ ਜੀ, ਪਹਿਲਾਂ ਆਪਣੇ ਕੋਲ ਜਿਹੜਾ ਵੀਰ ਘੋੜਾ ਨੁਕਰਾ, ਉਹ ਆਪਣੇ ਯੂਪੀ ਤੋਂ ਮੇਰਾ ਭਰਾ ਮੁਹੰਮਦ ਅਖਤਰ ਹੈ ਨਾ, ਉਹ ਘੋੜੀ ਹਰ ਵਾਰ ਭੇਜਦਾ ਆਪਣੇ ਕੋਲੇ।
ਹਾਂਜੀ ਜੀ,
ਉਹ ਆਪਾਂ ਗੱਭਣ ਚੈੱਕ ਪਾਸ ਕਰਵਾ ਕੇ ਇੱਥੋਂ ਭੇਜਦੇ ਆ ਜੀ, ਕਿਉਂਕਿ ਯੂਪੀ ਤੋਂ ਆਉਂਦੀ ਘੋੜੀ ਵਾਰ-ਵਾਰ ਆਉਣਾ ਜਾਣਾ ਔਖਾ ਹੋ ਜਾਂਦਾ ਜੀ। ਤੇ ਜਿਹੜੀ ਰਹੀ ਗੱਲ ਤੁਸੀਂ ਆਪਾਂ ਜੰਪ ਦੀ ਕੀਤੀ ਆ, ਆਪਾਂ ਜਿੰਨਾ ਚਿਰ ਡਾਕਟਰ ਆਪਾਂ ਨੂੰ ਕਹੂਗਾ ਵੀ ਘੋੜੀ ਕਲੀਅਰ ਨਹੀਂ ਹੁੰਦੀਗੀ, ਉਹ ਇੱਕ ਜੰਪ ਲਵੇ, ਉਹ ਦੋ ਜੰਪ ਲਵੇ, ਆਪਾਂ ਦਵਾਂਗੇ, ਇਹ ਕੋਈ ਚੱਕਰ ਨਹੀਂ, ਕਿਉਂਕਿ ਬੜਾ ਔਖਾ ਵਾ ਆਉਣਾ ਔਰ ਜਾਣਾ, ਟਰਾਂਸਪੋਰਟ ਦਾ ਖਰਚਾ ਬਹੁਤ ਜ਼ਿਆਦਾ ਵਾ। ਡਾਕਟਰ ਦੀ ਸਹੂਲਤ ਆਪਣੇ ਕੋਲੇ ਮੌਕੇ ਤੇ ਹੈਗੀ ਹੈ ਜੀ, ਆਪਾਂ ਡਾਕਟਰ ਤੋਂ ਚੈੱਕ ਕਰਵਾ ਕੇ ਹੀ ਘੋੜੀ ਕ੍ਰਾਸ ਕਰਾਉਣੀ ਹੈ ਜੀ।
ਠੀਕ ਹੈ ਜੀ, ਚਲੋ ਬਹੁਤ ਸੋਹਣੀ ਗੱਲ ਹੈ।
ਜੀ
ਤੇ ਜੇ ਕੋਈ ਵੀਰ ਚਾਹਣਗੇ ਅਸੀਂ ਦੂਰ ਵਾਲੇ, ਅਸੀਂ ਬਾਰ-ਬਾਰ ਲਿਆ ਨਹੀਂ ਸਕਦੇ, ਸਾਡੀ 20 ਦਿਨ ਡੱਕ ਲਓ, ਤੇ ਉਹ ਵੀ ਤੁਸੀਂ ਰੱਖ ਸਕਦੇ ਹੋ।
ਹਾਂਜੀ, ਉਹਦਾ ਵੱਖਰਾ ਚਾਰਜਸ ਹੋਊਗਾ ਜੀ ਉਸ ਹਿਸਾਬ ਨਾਲ।
ਉਹਦੇ ਤੁਸੀਂ ਫੀਸ ਵੱਖਰੀ ਲੈ ਲਓ ਸਾਂਭਣ ਦੀ,
ਹਾਂਜੀ, ਉਹਦਾ ਜਿਹੜਾ ਸਟੇਬਲਿੰਗ ਚਾਰਜਸ ਉਹ ਵੱਖਰੇ ਲੱਗਣਗੇ ਜੀ।
ਉਹ ਵੱਖਰੇ ਰੱਖਾਂਗੇ, ਤੇ ਘੋੜੇ ਦੀ ਫੀਸ ਵੱਖਰੀ ਹੋਗੀ।
ਬਿਲਕੁਲ ਜੀ। ਡਾਕਟਰੀ ਖਰਚਾ, ਜਿਹੜਾ ਡਾਕਟਰੀ ਖਰਚਾ ਹੋਊਗਾ ਉਹ ਉਹਨਾਂ ਵੀਰਾਂ ਦਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ
ਤੇ ਸ਼ਿੰਦਰ ਜੀ, ਤੁਹਾਡੇ ਨਾਲ ਵੀਰ ਹੁਣੀ ਬੈਠੇ ਨੇ Raj Gill ਚਗਾਵੇਂ ਤੋਂ, ਤੇ ਤੁਹਾਡਾ ਤੇ ਰਾਜਵੀਰ ਹੋਣਾ ਦਾ ਕੰਮ ਇਸ ਵੇਲੇ ਬਹੁਤ ਵਧੀਆ, ਸਾਂਝਾ ਕੰਮ ਕਰਦੇ ਆ ਤੁਸੀਂ।
ਜੀ। ਬਿਲਕੁਲ ਜੀ, ਪ੍ਰਮਾਤਮਾ ਦੀ ਕਿਰਪਾ ਵਾ, ਅਸੀਂ 4 ਸਾਲ ਤੋਂ ਇਕੱਠਾ ਦੋਵੇਂ ਭਰਾ ਕੰਮ ਕਰ ਰਹੇ ਹਾਂ ਜੀ, ਤੇ ਪ੍ਰਮਾਤਮਾ ਇਸ ਤਰ੍ਹਾਂ ਹੀ ਮਿਹਰ ਬਣਾਈ ਰੱਖੇ ਦੋਵਾਂ ਭਰਾਵਾਂ ਤੇ, ਅਸੀਂ ਇਸ ਤਰ੍ਹਾਂ ਮਿਹਨਤ ਕਰਦੇ ਰਹੀਏ ਤੇ ਪ੍ਰਮਾਤਮਾ ਮਿਹਨਤ ਨੂੰ ਫਲ ਲਾਉਂਦਾ ਰਹੇ ਜੀ।
ਠੀਕ ਹੈ ਜੀ। ਜੀ ਜੀ। ਤੇ ਆਪਣੇ ਕੋਲ ਟੋਟਲ ਹੁਣ ਕਿੰਨੇ ਘੋੜੇ ਘੋੜੀਆਂ ਨੇ?
ਹੁਣ ਗੁਰਦੇਵ ਵੀਰ ਜੀ, ਕੁਝ ਜਾਨਵਰ ਪਿਛਲੇ ਦਿਨੀ ਆਪਾਂ ਬਾਬੇ ਸਾਹਿਬ ਜੀ ਹੋਰਾਂ ਨੂੰ ਸੇਲ ਕਰਤੇ ਸੀਗੇ।
ਹਾਂਜੀ
ਇਹਨਾਂ ਨੇ ਕਿਹਾ ਵੀ ਆਪਾਂ ਫਾਰਮ ਤੇ ਮੰਨ ਕੇ ਚਲੋ ਚੰਗੇ ਜਾਨਵਰ ਰੱਖਣੇ ਆ, ਤੇ ਕੋਈ ਗੱਲ ਨਹੀਂ, ਭਰਾਵਾਂ ਵਾਲੀ ਗੱਲ ਹੈ, ਕੁਝ ਉੱਥੇ ਸੀਗੇ।
ਜੀ। ਜੀ।
ਤੇ ਹੁਣ ਤਕਰੀਬਨ ਆਪਣੇ ਕੋਲ 6-7 ਜਾਨਵਰ ਹੈਗੇ ਆ ਜੀ।
ਹੁਣ ਆਪਣੇ ਕੋਲ 6-7 ਹੋਰ ਜਾਨਵਰ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹਨਾਂ ਦੇ ਵਿੱਚੋਂ ਇੱਕ ਸ਼ੋਅ ਵਾਲੀ ਬੱਚੀ ਬਹੁਤ ਚੰਗੀ ਹੈ, ਨੁਕਰੀ ਰੂਪਮਣੀ।
ਮੈਂ ਉਹੀ ਪੁੱਛਣ ਲੱਗਾ ਸੀ ਵੀ ਸ਼ੋਆਂ ਦੇ ਵਿੱਚ ਤੁਸੀਂ ਇੱਕ ਵਛੇਰੀ ਲੈ ਕੇ ਜਾਂਦੇ ਰਹੇ ਹੋ ਤੇ ਉਹਨੇ ਬਹੁਤ ਸੋਹਣੇ ਸ਼ੋਆਂ 'ਚ ਪਰਫਾਰਮ ਕੀਤਾ, ਬਹੁਤ ਚੰਗੀ ਪੋਜੀਸ਼ਨ ਤੇ ਰਹੀ ਹੈ, ਚੈਂਪੀਅਨ ਬਣ ਕੇ ਆਈ ਹੈ।
ਬਿਲਕੁਲ ਜੀ। ਜੀ ਬਿਲਕੁਲ ਜੀ।
ਤੇ ਹੁਣ ਅੱਗੇ ਵੀ ਸ਼ੋਅ ਦੁਬਾਰਾ ਆਉਣ ਲੱਗੇ ਤੇ ਹੁਣ ਅੱਗੇ ਦੀ ਕੀ ਤਿਆਰੀ ਹੈ?
ਵੇਖੋ ਜੀ, ਐਦੋਂ ਨਾ 4-5 ਦਿਨ ਪਹਿਲਾਂ ਜਿੱਦਣ ਆਪਣੇ ਕੋਲੇ ਘੋੜਾ ਆਇਆ ਵਾ, ਉਸ ਤੋਂ ਪਹਿਲਾਂ ਰੂਪਮਣੀ ਇੱਥੇ ਆਪਣੇ ਫਾਰਮ ਤੇ ਸੀਗੀ, ਤੇ ਉਹਦੀ ਆਪਾਂ ਤਿਆਰੀ ਫੁੱਲ ਕਰ ਰਹੇ ਸੀ ਸ਼ੋਵਾਂ ਦੇ ਲਈ, ਵੀ ਆਪਾਂ ਅਗਲੀ ਵਾਰ ਵੀ ਸ਼ੋਵਾਂ ਦੇ ਵਿੱਚ ਉਹ ਵਛੇਰੀ ਪਾਉਣੀ ਆ, ਤੇ ਪ੍ਰਮਾਤਮਾ ਕਿਰਪਾ ਕਰੇ ਹਰ ਸ਼ੋਅ ਦੇ ਵਿੱਚ ਉਹ ਲਾਲ ਫੁੱਲ ਲੈ ਕੇ ਆਊਗੀ।
ਹਾਂਜੀ ਜੀ। ਜੀ। ਜੀ।
ਪਰ ਕੁਛ ਕੁ ਦਿਨ ਪਹਿਲਾਂ ਤੁਸੀਂ ਵੀ ਵੇਖਿਆ ਹੋਣਾ ਵੀ YouTube ਦੇ ਉੱਤੇ, Facebook ਦੇ ਉੱਤੇ ਜਿਹੜੇ ਭਰਾ ਸ਼ੋਅ ਰਿੰਗ ਮੰਨ ਕੇ ਚਲੋ ਆਰਗੇਨਾਈਜ਼ਰ ਕਰਦੇ ਆ, ਉਹਨਾਂ ਦੀਆਂ ਵੀਡੀਓ ਵੇਖ ਕੇ ਦਿਲ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਵੀ ਅਸੀਂ ਸ਼ੋਵਾਂ ਦੇ ਵਿੱਚ ਬੜੇ ਅੱਜ ਤੋਂ ਤਿਆਰੀ ਕਰਦੇ ਪਏ ਆ, 4-5 ਮਹੀਨੇ ਬਾਅਦ ਸ਼ੋਅ ਆ, ਪਰ ਤਿਆਰੀ ਅੱਜ ਤੋਂ ਆ।
ਜੀ। ਜੀ।
ਜੇ ਉੱਥੇ ਪਾਰਸ਼ੈਲਿਟੀ ਹੋ ਰਹੀ ਆ ਤੇ ਬਹੁਤ ਮਨ ਨੂੰ ਧੱਕਾ ਲੱਗਾ ਵਾ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਜੇ ਆਪਾਂ ਸ਼ੋਅ ਕਰਵਾਉਂਦੇ ਆ ਤੇ ਬਿਲਕੁਲ ਐਨਰੋਲ ਹੋਣੇ ਚਾਹੀਦੇ ਆ, ਕੋਈ ਕਿਸੇ ਜਾਨਵਰ ਦੇ ਨਾਲ ਪਾਰਸ਼ੈਲਿਟੀ, ਆਦਮੀ ਨੂੰ ਵੇਖ ਕੇ ਜਾਨਵਰ ਨੂੰ ਨਹੀਂ ਪਾਸ ਕਰਨਾ ਚਾਹੀਦਾ, ਜਾਨਵਰ ਵੇਖ ਕੇ ਜਾਨਵਰ ਪਾਸ ਹੋਣਾ ਚਾਹੀਦਾ ਜੀ।
ਦੱਸਿਆ ਵੀ ਤੁਸੀਂ ਸ਼ੋਅ ਦੀ ਤਿਆਰੀ ਬਹੁਤ ਮਿਹਨਤ ਨਾਲ ਕਰਦੇ ਹੋ, ਬਹੁਤ, ਕਿਉਂਕਿ ਕੋਈ ਵੀ ਕੰਮ ਹੈ ਉਹ ਦਿਲ ਲਾ ਕੇ ਹੁੰਦਾ।
ਬਿਲਕੁਲ ਜੀ।
ਇੱਕ ਦਿਲ ਲਾਉਣਾ, ਮਿਹਨਤ ਕਰਨੀ, ਇੰਨਾ ਇੰਨਾ ਟਾਈਮ ਜਾਨਵਰਾਂ ਨੂੰ ਤਿਆਰ ਕਰਨਾ ਤੇ ਇੱਕ ਆਸ ਲੈ ਕੇ ਸ਼ੋਆਂ 'ਚ ਜਾਣਾ ਵੀ ਉੱਥੇ ਸਾਡਾ ਜਾਨਵਰ ਜਿੱਤੂਗਾ।
ਜੀ।
ਪਰ ਤੁਸੀਂ ਜਿਵੇਂ ਗੱਲ ਦੱਸੀ ਵੀ ਸ਼ੋਆਂ 'ਚ ਪਾਰਸ਼ੈਲਿਟੀ ਹੁੰਦੀ ਆ, ਉੱਥੇ ਪਹਿਲਾਂ ਬੰਦਾ ਵੇਖਦੇ ਆ, ਫਿਰ ਉਹਦਾ ਘੋੜਾ ਵੇਖਦੇ ਆ।
ਬਿਲਕੁਲ ਜੀ। ਜੀ, ਫੇਰ ਘੋੜਾ ਵੇਖਦੇ।
ਤੇ ਇਹ ਗੱਲ ਜਿਵੇਂ ਤੁਹਾਨੂੰ ਨਹੀਂ ਚੰਗੀ ਲੱਗੀ ਵੀ ਯਾਰ ਇੰਨੀ ਮਿਹਨਤ ਕਰਦੇ ਆ ਤੇ ਇਹ ਕੰਮ ਨਾ ਹੋਵੇ, ਤੇ ਵੀਡੀਓ ਵੀ ਉਹਦੇ ਬਾਰੇ ਆ ਰਹੀਆਂ ਨੇ, ਤੇ ਤੁਸੀਂ ਕੀ ਸੋਚਦੇ ਆ ਵੀ ਅੱਗੇ ਹੁਣ ਸ਼ੋਅ 'ਚ ਤੁਸੀਂ ਨਹੀਂ ਜਾਓਗੇ, ਬਾਈਕਾਟ ਕਰਦੇ ਹੋ?
ਬਿਲਕੁਲ ਜੀ। ਵੇਖੋ, ਬਾਈਕਾਟ ਕਰਨ ਦਾ ਹੀ ਹੈ ਜੀ, ਹਨਾ। ਕੁਛ ਹੁਣ ਭਰਾ ਕਹੀ ਜਾਂਦੇ ਵੀ ਆਪਾਂ ਨੁਕਰੇ ਦਾ ਰਿੰਗ ਹੀ ਨਹੀਂ ਕਰਵਾਉਣਾਗਾ। ਪੰਜਾਬ ਕਿਹੜੀ ਚੀਜ਼ ਤੋਂ ਉੱਠਿਆ ਵਾ? ਨੁਕਰਿਆਂ ਦੀ ਬਰੀਡ ਤੋਂ।
ਹੂੰ
ਪੰਜਾਬ ਦਾ ਜਿਹੜਾ ਜੇ ਆਪਾਂ ਨਾਮ ਨਾ ਨੁਕਰਿਆਂ ਦੀ ਬਰੀਡਿੰਗ ਦੇ ਵਿੱਚ ਚੱਲਿਆ ਵਾ ਨਾ, ਵੀ ਇੱਥੋਂ ਨੁਕਰੇ ਬੱਚੇ ਬਰੀਡ ਹੋ ਕੇ ਬਾਹਰਲੇ ਸਟੇਟਾਂ ਜਾਂਦੇ ਆ। ਪਰ ਆਪਣੇ ਪੰਜਾਬੀ ਭਰਾ ਹੀ ਕਹਿ ਰਹੇ ਜੀ ਅਸੀਂ ਨੁਕਰਿਆਂ ਨੂੰ ਬਰੀਡ ਆਪਾਂ ਸ਼ੋਅ ਦੇ ਵਿੱਚ ਨਹੀਂ ਪਾਉਣਾ, ਤੇ ਫਿਰ ਆਪਾਂ ਕੀ ਸੋਚ ਰਹੇ ਹਾਂ ਵੀ ਆਪਾਂ ਕਿੱਥੇ ਉਹਨਾਂ ਨੂੰ ਪਿੱਛੇ ਧੱਕ ਰਹੇ ਹਾਂ ਜੀ। ਜਿਹੜੀ ਮਾਰਵਾੜੀ ਹੋ ਗਈ, ਰਾਜਸਥਾਨ ਦੀ ਬਰੀਡ ਆ, ਆਪਾਂ ਉਹਨੂੰ ਪੰਜਾਬ 'ਚ ਪਹਿਲ ਦੇ ਰਹੇ, ਆਪਣੀ ਜਿਹੜੀ ਬਰੀਡ ਨੂੰ ਪਿੱਛੇ ਰੱਖ ਰਹੇ ਹਾਂ ਜੀ ਆਪਾਂ।
ਸ਼ਿੰਦਰ ਜੀ, ਜਿਵੇਂ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਸ਼ੋਅ ਕਰਵਾਏ ਗਏ ਸੀ ਪਹਿਲਾਂ 2008, 9, 10, 11, ਉਦੋਂ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਸਰਕਾਰੀ ਸ਼ੋਆਂ 'ਚ।
ਜੀ ਬਿਲਕੁਲ ਬਿਲਕੁਲ।
ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹਾ ਕੰਮ ਉਦੋਂ ਹੁੰਦਾ ਸੀ ਪਾਰਸ਼ੈਲਟੀਆਂ ਵਾਲਾ
ਵੇਖੋ ਜੀ, 2008-9 ਤੋਂ ਹੀ ਜਿਹੜੇ ਮਾਰਵਾੜੀ ਕਰੋੜਾਂ ਰੁਪਈਆਂ 'ਚ ਘੋੜੇ ਗਏ ਆ ਜੀ, ਉਹ ਸ਼ੋਆਂ ਦੇ ਕਰਕੇ।
ਸ਼ੋਆਂ ਦੇ ਕਰਕੇ।
ਸੁਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਦੇਣ ਆ। ਆਪਾਂ ਚਲੋ ਕਿਸੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਨਾ, ਜੇ ਅੱਜ ਘੋੜਿਆਂ ਦਾ ਲੈਵਲ ਇੰਨਾ ਉੱਪਰ ਗਿਆ ਵਾ, ਇਹ ਬਾਦਲ ਸਾਹਿਬ ਹੋਰਾਂ ਦੀ ਦੇਣ ਆ।
ਜੀ ਜੀ ਜੀ, ਠੀਕ ਹੈ
ਠੀਕ ਹੈ ਨਾ, ਵੀ ਘੋੜੇ ਕਰੋੜਾਂ ਦੇ ਵਿੱਚ ਉਦੋਂ ਸ਼ਾਨਦਾਰ ਵਿਕਿਆ, ਕਾਂਟਾ ਆਇਆ ਤੇ ਆਪਣੇ ਚੰਗੇ ਚੰਗੇ ਘੋੜੇ ਪੰਜਾਬ ਦੇ ਵਿੱਚ ਆਏ ਤੇ ਇਹ ਮੁੱਲ ਵਧਿਆ।
ਜੀ।
ਠੀਕ ਹੈ ਨੀ।
ਤੇ ਅੱਜ ਦੀ ਸਰਕਾਰ ਤੋਂ ਕੀ ਆਪਾਂ ਮੰਗ ਕਰਦੇ ਹਾਂ ਵੀ ਸਾਨੂੰ ਸਰਕਾਰੀ ਸ਼ੋਆਂ ਦੀ ਬਹੁਤ ਲੋੜ ਆ ਤੇ ਇਹ ਦੁਬਾਰਾ ਇਹ ਸਰਕਾਰੀ ਸ਼ੋਅ ਹੀ ਹੋਣੇ ਚਾਹੀਦੇ ਆ ਜਿਹਦੇ 'ਚ ਕੋਈ ਜਿਹੜਾ ਵਾ ਉਹ ਕਿਸੇ ਦਾ ਪੱਖ ਨਾ ਰੱਖਿਆ ਜਾਵੇ, ਪਾਰਸ਼ੈਲਿਟੀ ਨਾ ਹੋਵੇ?
ਬਿਲਕੁਲ ਜੀ, ਹਰਮੀਤ ਸਿੰਘ ਪਠਾਨ ਮਾਜਰਾ ਜੋ ਸਨੌਰ ਤੋਂ MLA ਆ, ਬਹੁਤ ਵਧੀਆ ਆਪਣਾ ਉਹਨਾਂ ਨਾਲ ਪਿਆਰ ਆ।
ਜੀ
ਬੜੀ ਵਾਰ ਉਹਨਾਂ ਨੂੰ ਇਹ ਅਰਜ਼ ਕੀਤੀ ਆ ਵੀ ਤੁਸੀਂ ਅੱਗੇ ਲੱਗ ਕੇ ਇਸ ਚੀਜ਼ ਨੂੰ ਹੁੰਗਾਰਾ ਦਿਓ ਤੇ ਸਰਕਾਰੀ ਸ਼ੋਅ ਹੋਣੇ ਚਾਹੀਦੇ ਆ, ਤੇ ਜੋ ਕਿ ਸਾਰਿਆਂ ਦਾ ਹੌਸਲਾ ਵਧੇ।
ਜੀ ਜੀ
ਸਰਕਾਰੀ ਸ਼ੋਅ ਦੇ ਵਿੱਚ ਜਾਨਵਰ ਪਾਉਣ ਦਾ ਵੀ ਆਨੰਦ ਆ, ਵੀ ਉੱਥੇ ਪਾਰਸ਼ਲਟੀ ਕੋਈ ਨਹੀਂ ਗੀ।
ਜੀ।
ਠੀਕ ਹੈ ਨਾ। ਪ੍ਰਾਈਵੇਟ ਤਾਂ ਵੇਖੋ ਜੀ, ਜਿਹਨੇ 2 ਲੱਖ ਦਿੱਤਾ ਉਹਦਾ ਉਹ ਨੰਬਰ, ਜਿਹਦਾ 5 ਲੱਖ ਦਿੱਤਾ ਉਹਦਾ ਉਹਨਾਂ ਨੰਬਰ ਜੀ, ਹੈ ਨਾ। ਤੇ ਆਪਾਂ ਨਾ 5 ਲੱਖ ਦੇਣ ਜੋਗੇ ਨਾ 2 ਲੱਖ ਦੇਣ ਜੋਗੇ, ਆਪਾਂ ਜਾਨਵਰ ਸਾਂਭ ਕੇ ਲਿਜਾ ਸਕਦੇ ਹਾਂ।
ਹੂੰ
ਤੇ ਜੇ ਆਪਾਂ ਨੂੰ ਉੱਥੇ ਨਹੀਂ ਕੋਈ ਆਪਣੀ ਗੱਲ ਬਣਦੀ, ਫਿਰ ਬਹੁਤ ਮਨ ਨੂੰ ਦੁੱਖ ਲੱਗਦਾ ਜੀ।
ਬਿਲਕੁਲ ਜੀ ਵਿਰਕ ਸਾਹਿਬ, ਤੁਸੀਂ ਬੜੀ ਸੋਹਣੀ ਗੱਲ ਕੀਤੀ ਆ ਵੀ ਜੇ ਸਰਕਾਰੀ ਸ਼ੋਅ ਦੁਬਾਰਾ ਮੁੜ ਤੋਂ ਹੋਣ ਲੱਗ ਜਾਣ, ਸਰਕਾਰ ਇਹ ਚੀਜ਼ ਨੂੰ ਪਹਿਲ ਦੇਵੇ ਤੇ ਆਮ ਕਿਸਾਨ ਜਿਹੜੇ ਨੇ, ਕਿਉਂਕਿ ਕਿਸਾਨਾਂ ਦਾ ਇਹ ਅਸੀਂ ਕਹਿ ਲਈਏ ਉਹਨਾਂ ਦੀ ਭਾਸ਼ਾ 'ਚ ਵੀ ਇਹ ਇੱਕ ਸਹਿਯੋਗੀ ਧੰਦਾ ਆ।
ਹਾਂਜੀ, ਬਿਲਕੁਲ
ਕੱਲੀ ਫਸਲ ਦੇ ਨਾਲ ਨਹੀਂ ਕਿਸਾਨ ਕਾਮਯਾਬ, ਜੇ ਉਹ ਘੋੜੇ ਰੱਖੂਗਾ, ਘੋੜਿਆਂ ਨੂੰ ਵੀ ਬਰੀਡ ਕਰੂਗਾ, ਇਹਨਾਂ ਦੇ ਸ਼ੋਅ ਹੋਣਗੇ, ਇਹ ਪੰਜਾਬ 'ਚ ਨੁਕਰਾ ਪੈਦਾ ਹੋ ਕੇ ਪੂਰੇ ਇੰਡੀਆ 'ਚ ਜਾ ਰਿਹਾ ਵਾ।
ਬਿਲਕੁਲ ਬਿਲਕੁਲ ਜੀ,
ਅਦਰ ਸਟੇਟਾਂ ਵਾਲੇ ਵੀ ਲੱਖਾਂ ਕਰੋੜਾਂ ਦੇ ਜਾਨਵਰ ਲੈਂਦੇ ਤਾਂ ਪੈਸਾ ਪੰਜਾਬ 'ਚ ਆ ਰਿਹਾ ਵਾ ਤੇ ਸਾਡੇ ਪੰਜਾਬ ਦੀ ਅਰਥ ਵਿਵਸਥਾ ਚੁੱਕੀ ਜਾਊਗੀ ਤੇ ਕੁੱਲ ਮਿਲਾ ਕੇ ਇਹ ਸਰਕਾਰ ਨੂੰ ਫਾਇਦਾ, ਸਾਡੀ ਸਟੇਟ ਨੂੰ ਫਾਇਦਾ
ਬਿਲਕੁਲ ਜੀ, ਬਿਲਕੁਲ। ਪੰਜਾਬ 'ਚ ਆ ਰਿਹਾ ਜੀ, ਪੰਜਾਬ ਚੁੱਕੀ ਜਾਊਗੀ। ਵੇਖੋ ਜੀ, ਸਰਕਾਰ ਨੂੰ ਵੀ ਫਾਇਦਾ, ਆਪਾਂ ਨੂੰ ਵੀ ਫਾਇਦਾ, ਪਰ ਜੋ ਅੱਜ ਦੇ ਹਾਲਾਤ ਆ ਇਸ ਮੌਕੇ ਦੇ ਘੋੜਿਆਂ ਵਾਲੇ ਖੇਤਰ ਦੇ ਵਿੱਚ ਇਸ ਤਰ੍ਹਾਂ ਦਾ ਬਣ ਚੁੱਕਿਆ ਹੈ ਵੀ ਮੈਂ ਬਾਬੇ ਸਾਹਿਬ ਦੀਆਂ ਲੱਤਾਂ ਖਿੱਚ ਰਿਹਾ, ਬਾਬਾ ਸਾਹਿਬ ਨਰਵੈਲ ਦੀਆਂ ਖਿੱਚ ਰਿਹਾ, ਨਰਵੈਲ Raj Gill ਦੀਆਂ ਖਿੱਚ ਰਿਹਾ। ਇਹ ਨਹੀਂ ਹੋਣਾ ਚਾਹੀਦਾ ਗਾ, ਕਿਉਂਕਿ ਜੇਕਰ ਆਪਾਂ ਖੁਦ ਹੀ ਆਪਣੀਆਂ ਇਹ ਗਲਤੀਆਂ ਕੱਢ ਕੱਢ ਕੇ ਲੋਕਾਂ ਨੂੰ, ਬਾਹਰ ਵਾਲਿਆਂ ਨੂੰ ਦੱਸ ਰਹੇ ਹਾਂ, ਉਹ ਆਪਣੇ ਤੱਕ ਪਹੁੰਚਣਗੇ?
ਜੀ।
ਬਿਲਕੁਲ ਨਹੀਂ ਪਹੁੰਚਣਗੇ। ਬਹੁਤ ਜ਼ਿਆਦਾ ਫਰਕ ਪਿਛਲੇ ਕੁਝ ਦਿਨਾਂ ਤੋਂ ਪਿਆ ਵਾ। ਜਿਹੜੇ ਬਾਹਰ ਵਾਲੇ ਜਾਂ ਫੋਰਨ ਵਾਲੇ, ਸਭ ਤੋਂ ਮੇਨ ਜਿਹੜੇ NRI ਇਸ ਚੀਜ਼ ਦੇ ਵਿੱਚ ਆਉਣਗੇ ਖੇਤਰ ਦੇ ਵਿੱਚ, ਤੇ ਫੇਰ ਹੀ ਆਪਣਾ ਇਹ ਧੰਦਾ ਜਿਹੜਾ ਵੱਧ ਸਕਦਾ ਵਾ।
ਮਤਲਬ ਅਸੀਂ ਪੰਜਾਬ ਦੀ ਧਰਤੀ ਤੇ ਰਹਿ ਕੇ ਇੱਕੋ ਕੰਮ ਕਰਦੇ ਹਾਂ ਤੇ ਇੱਥੇ ਰਹਿ ਕੇ ਤੇ ਸੋਸ਼ਲ ਮੀਡੀਆ ਤੇ ਆਪਾਂ ਇੱਕ ਦੂਜੇ ਬਾਰੇ ਮਾੜਾ ਚੰਗਾ ਬੋਲ ਰਹੇ ਹਾਂ, ਜਿਹੜਾ ਕਿ ਨਿੰਦਕ ਨਿੰਦ ਜੋ ਕਹਿ ਲਓ ਵੀ ਹੈਗਾ ਏ, ਇਹ ਗੱਲ ਨਹੀਂ ਕਰਨੀ ਚਾਹੀਦੀ।
ਹਾਂ, ਮਾੜਾ ਉਹ NRI ਭਰਾ। ਬਿਲਕੁਲ ਜੀ। ਨਰਵੈਲ ਵੀਰੇ, ਇਹ ਚੀਜ਼ ਬਾਰੇ ਤੁਸੀਂ ਥੋੜ੍ਹਾ ਦੱਸੋ।
ਹਾਂਜੀ ਨਰਵੈਲ ਸਿੰਘ ਵੀਰ ਜੀ, ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਵੀਰ ਜੀ।
ਜੀ। ਆਇਆਂ ਨੂੰ ਜੀ ਤੁਹਾਡਾ ਵੀ, ਤੁਸੀਂ ਸਮਾਂ ਕੱਢ ਕੇ ਭਰਾਵਾਂ ਦੇ ਇੱਕ ਸੱਦੇ ਤੇ ਇੰਨੀ ਦੂਰੋਂ ਆਉਂਦੇ ਹੋ। ਤੇ ਹੁਣ ਆਪਾਂ ਗੱਲ ਕਰ ਰਹੇ ਸੀ, ਜਿਵੇਂ ਸ਼ਿੰਦਰ ਵੀਰ ਉਹਨਾਂ ਨੇ ਕਿਹਾ ਕਿ ਸ਼ੋਆਂ ਬਾਰੇ ਗੱਲ ਹੋਈ ਆ ਤੇ ਜ਼ਰੂਰ ਜਾਣਕਾਰੀ ਦਿਓ।
ਹਾਂਜੀ ਜਿੱਦਾਂ ਮੇਰੇ ਵੱਡੇ ਵੀਰ ਸ਼ਿੰਦਰ ਵੀਰ ਨੇ ਗੱਲ ਕੀਤੀ ਹੈ ਸ਼ੋਆਂ ਬਾਰੇ ਪਹਿਲਾਂ, ਵੀ ਜਿਹੜੇ ਪਹਿਲਾਂ ਸਰਕਾਰੀ ਸ਼ੋਅ ਚੱਲਦੇ ਸੀ ਉਹਨਾਂ ਦੇ ਵਿੱਚ ਕੋਈ ਪਾਰਸ਼ੈਲਿਟੀ ਨਹੀਂ ਸੀ ਹੁੰਦੀ। ਜਿਹੜਾ ਜਾਨਵਰ ਕੋਈ ਵੀ ਨੰਬਰ ਡਿਜ਼ਰਵ ਕਰਦਾ ਸੀ, ਉਹਨੂੰ ਉਹੀ ਨੰਬਰ 'ਤੇ ਰੱਖਿਆ ਜਾਂਦਾ ਸੀ। ਪਰ ਹੁਣ ਸ਼ੋਅ ਜਿਹੜੇ ਨੇ ਪ੍ਰਾਈਵੇਟ ਧਿਰਾਂ ਵੱਲੋਂ ਆਰਗੇਨਾਈਜ਼ ਕੀਤੇ ਜਾਂਦੇ ਆ ਅਤੇ ਜਿਹੜੇ ਪਾਰਟੀ ਦੇ ਮੈਂਬਰ ਹੁੰਦੇ ਨੇ ਜਾਂ ਉਹ ਸ਼ੋਅ ਦੇ ਵਿੱਚ ਮੈਂਬਰ ਹੁੰਦੇ ਨੇ, ਉਹਨਾਂ ਦੇ ਜਿਹੜੇ ਜਾਨਵਰ ਨੇ ਉਹ ਅੱਗੇ ਆ ਜਾਂਦੇ ਨੇ। ਇਹਦੇ ਨਾਲ ਜਿਹੜੇ ਬੰਦੇ ਇਸ ਫੀਲਡ ਦੇ ਵਿੱਚ ਪਹਿਲਾਂ ਤੋਂ ਚੱਲੇ ਆ ਰਹੇ ਨੇ, ਜਿਨ੍ਹਾਂ ਦਾ ਹੋਲਡ ਬਣਿਆ ਵਾ, ਉਹ ਅੱਗੇ ਚਲੇ ਜਾਂਦੇ ਨੇ ਅਤੇ ਜਿਹੜੇ ਨਵੇਂ ਹੈਗੇ ਨੇ ਫੀਲਡ ਦੇ ਵਿੱਚ ਆਏ ਜਾਂ ਕੋਈ ਛੋਟਾ ਹੈਗਾ ਵਾ ਹੋਰਸ ਲਵਰ, ਉਹਨੂੰ ਪਿੱਛੇ ਧੱਕਿਆ ਜਾ ਰਿਹਾ ਵਾ। ਇਹਦੇ ਨਾਲ ਬਹੁਤ ਫਰਕ ਪੈ ਰਿਹਾ ਵਾ। ਇਹਦੇ ਨਾਲ ਜਿਹੜਾ ਸੁਸਾਇਟੀ ਦੇ ਵਿੱਚ, ਹੋਰਸ ਸੁਸਾਇਟੀ ਦੇ ਵਿੱਚ।
ਆਪਣੇ ਨਰਵੈਲ ਵੀਰ ਜੀ ਹਰੀ ਅਜੇ 2 ਕੁ ਸਾਲਾਂ ਤੋਂ ਇਸ ਖੇਤਰ ਦੇ ਵਿੱਚ ਆਏ ਆ, ਤੇ ਜੇ ਇਹ ਇਹਨਾਂ ਨੂੰ ਹੌਸਲਾ ਵਧੂਗਾ ਤੇ ਫੇਰ ਹੀ ਅੱਗੇ ਕੋਈ ਹੋਰ ਜਾਨਵਰ ਲੈਣਗੇ।
ਜੀ।
ਜੇ ਇਹਨਾਂ ਨੇ ਜਾਨਵਰ ਜਾ ਕੇ ਸ਼ੋਅ ਦੇ ਵਿੱਚ ਪਾਇਆ ਤੇ ਪਾਰਸ਼ੈਲਿਟੀ ਹੋ ਗਈ, ਇਹ ਆਪਣੇ ਤੋਂ ਕਿਸ ਤਰ੍ਹਾਂ ਅੱਗੇ ਜਾਨਵਰ ਖਰੀਦਣਗੇ?
ਬਿਲਕੁਲ ਜੀ। ਤੇ ਨਵਾਂ ਬੰਦਾ ਕਿਵੇਂ ਜੁੜੂਗਾ ਜੀ?
ਆਪਣੇ ਕੋਲ ਜਾਨਵਰ ਨਾ ਬਹੁਤ ਸੋਹਣੇ ਆ। ਮਨ ਵੀ ਬਣਿਆ ਸੀ ਸਾਲ ਪਹਿਲਾਂ ਵੀ ਆਪਾਂ ਵਛੇਰੀਆਂ ਸ਼ੋਅ ਦੇ ਵਿੱਚ ਲਾਵਾਂਗੇ, ਪਰ ਜੋ ਹਾਲਾਤ ਨੇ, ਜਿੱਦਾਂ ਦਾ ਚੱਲ ਰਿਹਾ ਸਿਸਟਮ ਸਾਰਾ, ਫਿਰ ਮਨ ਖੱਟਾ ਜਿਹਾ ਹੋ ਗਿਆ, ਦਿਲ ਨਹੀਂ ਕੀਤਾ ਵੀ ਆਪਾਂ ਵਛੇਰੀਆਂ ਨੂੰ ਸ਼ੋਅ ਦੇ ਵਿੱਚ ਲਾਈਏ।
ਮਤਲਬ ਬਹੁਤ ਵੱਡਾ ਸੁਨੇਹਾ ਹੈ ਜੀ ਆਰਗੇਨਾਈਜ਼ਰਾਂ ਨੂੰ ਜਿਹੜੇ ਸ਼ੋਅ ਲਾਉਂਦੇ ਨੇ ਵੀ ਨਵਾਂ ਬੰਦਾ ਵੇਖੋ ਕਿੱਦਾਂ ਟੁੱਟ ਰਿਹਾ ਵਾ। ਆਪਾਂ ਨਵੇਂ ਬੰਦੇ ਜੋੜਾਂਗੇ, ਸਾਡੇ ਜਾਨਵਰ ਬਰੀਡ ਕਰਨ ਦਾ ਤਾਂ ਹੀ ਫਾਇਦਾ ਨਾ ਜੇ ਨਵਾਂ ਬੰਦਾ ਫੀਲਡ 'ਚ ਆਊਗਾ, ਉਹ ਘੋੜੇ ਖਰੀਦੂਗਾ ਤੇ ਅਸੀਂ ਲੋਕਾਂ ਨੂੰ ਫਾਇਦਾ ਹੋਊਗਾ।
ਬਿਲਕੁਲ ਜੀ, ਬਿਲਕੁਲ
ਜੇ ਅਸੀਂ ਆਪਸ 'ਚ ਲੜੀ ਜਾਵਾਂਗੇ ਜਾਂ ਸ਼ੋਆਂ ਨੂੰ ਬਦਨਾਮ ਕਰ ਲਾਂਗੇ, ਨਵਾਂ ਬੰਦਾ ਆਉਣਾ ਨਹੀਂ, ਘੋੜੇ ਵਿਕਣੇ ਨਹੀਂ, ਫਿਰ ਇਹਨਾਂ ਤੋਂ ਕੀ ਕਰਾਉਣਾ?
ਬਿਲਕੁਲ ਜੀ।
ਘੋੜਿਆਂ ਦਾ ਕੋਈ ਹੋਰ ਕੰਮ ਤਾਂ ਨਹੀਂ, ਇਹ ਤਾਂ ਸ਼ੌਂਕ ਦਾ ਕੰਮ ਹੈ, ਸ਼ੋਅ ਲੱਗਣ।
ਬਿਲਕੁਲ ਜੀ, ਬਿਲਕੁਲ
ਗੁਰਦੇਵ ਵੀਰ ਜੀ, ਤੁਹਾਡੀ ਗੱਲ ਰੁਕਦੀ ਆ। ਇਸ ਤੋਂ 6 ਮਹੀਨੇ 7 ਮਹੀਨੇ ਪਹਿਲਾਂ ਆਪਾਂ ਨਾ ਕਈ ਬੰਦਿਆਂ ਨੇ ਇਕੱਠੇ ਹੋ ਕੇ ਕਿਸੇ ਤੋਂ ਥਰਡ ਪਰਸਨ ਤੋਂ ਮਾਫੀਆਂ ਮੰਗਵਾਈਆਂ ਗਈਆਂ। ਕਿਸ ਕਰਕੇ ਮੰਗਵਾਈਆਂ ਗਈਆਂ? ਕਿ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜੇ ਘੋੜਿਆਂ ਵਾਲੇ ਆ ਝੂਠੇ ਆ, ਹਨਾ? ਇਹੋ ਗੱਲ ਹੋਈ ਸੀ। ਅੱਜ ਉਹ ਗੱਲ ਖੁਦ ਆਪਾਂ ਕਹਿ ਰਹੇ ਇੱਕ ਦੂਜੇ ਨੂੰ ਵੀ ਅਸੀਂ ਗੁਲਫਾ ਕਰਦੇ, ਅਸੀਂ ਝੂਠੇ ਆ। ਫਿਰ ਆਪਾਂ ਉਸ ਦਿਨ ਇਕੱਠੇ ਹੋ ਕੇ ਇਹ ਗੱਲ ਕਿਉਂ ਕੀਤੀ ਸੀਗੀ? ਰਵੈਲ ਵੀਰ ਜੀ, ਸਹੀ ਹੈ ਨਾ?
ਬਿਲਕੁਲ ਸਹੀ ਗੱਲ ਹੈ ਜੀ।
ਵੀ ਹੁਣ ਸੋਸ਼ਲ ਮੀਡੀਆ ਤੇ ਆਪ ਸ਼ਰੇਆਮ ਇਹ ਚੀਜ਼ ਕੀਤੀ ਜਾਂਦੀ ਵੀ ਘੋੜਿਆਂ ਵਾਲੇ ਜਿਹੜੇ ਆ ਠੱਗੀ ਮਾਰਦੇ ਆ।
ਹਾਂਜੀ, ਆਪਣੀ ਆਪ ਦੀ ਖੁਦ ਲਈ ਇੱਜ਼ਤ ਉਛਾਲੀ ਆਪਾਂ ਖੁਦ ਨੂੰ ਬੇਇੱਜ਼ਤ ਕੀਤਾ ਸੋਸ਼ਲ ਮੀਡੀਆ ਤੇ।
ਜੀ।
ਹੁਣ ਇਸ ਟਾਈਮ 90% ਲੋਕ ਜਿਹੜੇ ਇੱਕ ਦੂਜੇ ਦੇ ਅਗੇਂਸਟ ਚੱਲ ਰਹੇ ਆ।
ਬਿਲਕੁਲ ਚੱਲ ਰਿਹਾ ਆ।
ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਨਾਲ ਬੈਠਾ ਮੇਰਾ ਮੇਰੇ ਲੱਤਾਂ ਖਿੱਚੀ ਜਾ ਰਿਹਾ ਵਾ।
ਹਾਂਜੀ,
ਹੁਣ ਆਪਾਂ ਕੋਈ ਗੱਲ ਆਪਸ 'ਚ ਕਰ ਲੈਂਦੇ ਬੈਠੇ, 10 ਮਿੰਟ 'ਚ ਦੂਜਾ ਬੰਦਾ ਉੱਥੇ ਅੱਗੇ ਜਾ ਕੇ ਦੱਸਦਾ ਵੀ ਤੇਰੇ ਬਾਰੇ ਉਹਨੇ ਆਹ ਕਿਹਾ ਵਾ, ਨਰਵੈਲ ਤੇਰੇ ਬਾਰੇ ਆਹ ਬੋਲਿਆ ਵਾ।
ਬਿਲਕੁਲ
ਉਹਨਾਂ ਦੋਵਾਂ ਤਰ੍ਹਾਂ ਨੂੰ ਲੜਾ ਕੇ ਆਪ ਸਾਈਡ ਤੋਂ ਹੋ ਕੇ ਤਮਾਸ਼ਾ ਦੇਖਦੇ ਆ।
ਅੱਜ ਦੀ ਘੜੀ ਇਹੋ ਹੈ ਜੀ, ਜੇ ਅਸੀਂ ਅੱਗੇ ਸਾਰੇ ਜਣੇ ਵਧਣਾ ਚਾਹੁੰਦੇ ਹਾਂ, ਅਸੀਂ ਚਾਹੁੰਦੇ ਕਿ ਸਾਡਾ ਕੰਮ ਚੱਲੇ ਤੇ ਦੂਜੇ ਦਾ ਨਾ ਚੱਲੇ, ਪਰ ਜੇ ਅਸੀਂ ਇਹ ਸੋਚਾਂਗੇ ਤਾਂ ਸਾਡਾ ਵੀ ਨਹੀਂ ਚੱਲਣਾ।
ਬਿਲਕੁਲ। ਨਹੀਂ,
ਬਿਲਕੁਲ ਜੀ, ਬਿਲਕੁਲ।
ਇਹ ਸਰਕਲ, ਇਹ ਦੁਨੀਆ ਬਹੁਤ ਛੋਟੀ ਆ। ਉਹ ਲੋਕ ਨੇ ਜਿਹੜੇ ਇੱਥੇ ਸਾਡੇ ਨਾਲ ਬੈਠੇ ਆ, ਉਹੀ ਉਹਦੇ ਘਰ ਜਾ ਕੇ ਵੀ ਬੈਠੇ ਆ।
ਬਿਲਕੁਲ ਜੀ,
ਸੋ ਜੇ ਆਪਾਂ ਇੱਕ ਦੂਜੇ ਦੀ ਇੱਜ਼ਤ ਕਰਾਂਗੇ, ਇੱਕ ਦੂਜੇ ਦਾ ਸਤਿਕਾਰ ਕਰਾਂਗੇ, ਰਲ ਕੇ ਚੱਲਾਂਗੇ, ਇੱਕ ਦੂਜੇ ਦੇ ਜਾਨਵਰ ਦੀ ਤਾਰੀਫ ਕਰਾਂਗੇ, ਤਾਂ ਸਾਡੇ ਵਿਕਣੇ ਆ, ਤੇ ਉਹ ਵੀ ਸਾਡੀ ਤਾਰੀਫ ਕਰੂਗਾ ਜੇ ਆਪਾਂ ਉਹਦੀ ਕਰਾਂਗੇ।
ਬਿਲਕੁਲ ਜੀ, ਜੀ
ਸੋ ਸਾਨੂੰ ਸਾਰੇ ਪੰਜਾਬੀ ਭਰਾਵਾਂ ਨੂੰ ਲੋੜ ਆ ਵੱਧ ਤੋਂ ਵੱਧ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨ ਦੀ, ਹੱਥ ਫੜਨੇ ਪੈਣੇ ਆ, ਫਿਰ ਕੰਮ ਚੱਲਣਾ।
ਬਿਲਕੁਲ ਜੀ।
ਸੋ ਬਹੁਤ ਸੋਹਣੀ ਗੱਲ ਤੁਸੀਂ ਇਹ ਗੱਲ ਕੀਤੀ ਜਿਹੜੀ ਸ਼ਰੇਆਮ ਸੋਸ਼ਲ ਮੀਡੀਆ ਤੇ।
ਥੋੜ੍ਹੇ ਸਮੇਂ ਦੇ ਵਿੱਚ ਨਾ, ਪਿਛਲੇ ਸਮੇਂ ਦੇ ਵਿੱਚ, ਪਿਛਲੇ 2-4 ਸਾਲਾਂ ਦੇ ਵਿੱਚ ਜੇ ਆਪਾਂ ਐਨਾਲਾਈਜ਼ ਕਰੀਏ ਤੇ ਪਿਛਲੇ 3-4 ਸਾਲਾਂ ਦੇ ਵਿੱਚ ਘੋੜਿਆਂ ਦੇ ਰੇਟ ਜਿਹੜੇ ਨੇ ਹਰ ਸਾਲ ਕੋਈ 10, 20, 30, 40 ਲੱਖ ਰੁਪਇਆ ਵੱਧ ਰਿਹਾ ਵਾ। ਵੀ ਇਹਦੇ ਵਿੱਚ ਮੇਰਾ ਤਾਂ ਕਹਿਣ ਦਾ ਇਹ ਮਤਲਬ ਆ ਵੀ ਹਰ ਜਾਨਵਰ ਜਿਹੜਾ ਜਾਂ ਹਰ ਘੋੜਾ ਜਾਂ ਕਰੋੜ ਜਾਂ 1.5 ਕਰੋੜ ਦਾ ਨਹੀਂ ਹੁੰਦਾ। ਉਹ ਜਿਹੜਾ ਵਧੀਆ ਪ੍ਰੋਡਿਊਸਰ ਆ, ਜਿਹੜੀ ਘੋੜੀ ਵਧੀਆ ਪ੍ਰੋਡਿਊਸਰ ਆ, ਉਹ ਡਿਜ਼ਰਵ ਕਰਦੀ ਆ ਵੀ ਉਹਨੂੰ ਉਹ ਰੇਟ ਮਿਲਣਾ ਚਾਹੀਦਾ ਵਾ। ਆਪਾਂ ਨਵਾਂ ਬੰਦਾ ਵੇਖ ਕੇ ਹਰ ਜਾਨਵਰ ਦਾ ਕਹਿ ਦਿੰਦੇ ਜੀ ਇਹ 70 ਲੱਖ ਦਾ ਜੀ ਮੇਰਾ, ਆਹ ਮੇਰਾ 80 ਲੱਖ ਦਾ ਜੀ, ਇਹ ਮੈਂ ਕਰੋੜ ਦਾ ਦੇਵਾਂਗਾ ਜੀ। ਇੱਦਾਂ ਨਹੀਂ ਹੋਣਾ ਚਾਹੀਦਾ। ਜਿਹੜਾ ਕੋਈ ਨਵਾਂ ਬੰਦਾ ਇਸ ਫੀਲਡ ਦੇ ਵਿੱਚ ਆਉਂਦਾ ਵਾ, ਉਹਨੂੰ ਆਪਾਂ ਨਾਲ ਲੈ ਕੇ ਚੱਲਣਾ ਚਾਹੀਦਾ ਵਾ। ਜੇ ਇੱਕ ਜਾਨਵਰ ਦੇ ਆਪਾਂ ਮੁਨਾਫਾ ਨਹੀਂ ਲੈਂਦੇ ਜਾਂ ਘੱਟ ਲੈ ਲੈਂਦੇ ਆ, ਉਹਦੇ ਨਾਲ ਇਹ ਆਪਣੇ ਚਾਰ ਬੰਦੇ ਨਵੇਂ ਜੁੜ ਜਾਂਦੇ ਆ, ਉਹਨੂੰ ਵੀ ਫਾਇਦਾ ਮਿਲਦਾ ਵਾ, ਉਹਦਾ ਵੀ ਰੁਜ਼ਗਾਰ ਚੱਲਦਾ ਅਗਲੇ ਪਾਸੇ। ਇਸ ਚੀਜ਼ ਦਾ ਵੀ ਧਿਆਨ ਰੱਖਣਾ ਚਾਹੀਦਾ।
ਹੁਣ ਵੇਖੋ ਗੁਰਦੇਵ ਵੀਰ ਜੀ, ਆਪਣਾ ਵੀਰ ਕਰਨ ਤਰਨ ਤਾਰਨ ਤੋਂ ਆਇਆ ਬਛੜੇ ਪਿੰਡ ਤੋਂ। ਇਹ ਪਿਛਲੇ ਸਾਲ ਮੇਰੇ ਤੋਂ ਇੱਕ ਵਛੇਰੀ ਲੈ ਕੇ ਗਿਆ ਵਾ। ਇਹ ਕੇਸ ਆਸ ਦੇ ਨਾਲ ਲੈ ਕੇ ਗਿਆ ਵੀ ਮੈਂ ਅਗਲੇ ਸਾਲ ਉਹ ਸ਼ੋਵਾਂ ਦੇ ਵਿੱਚ ਪਾਉਣੀ ਆ ਬੱਚੀ। ਬੱਚੀ ਬਹੁਤ ਜ਼ਿਆਦੀ ਸੋਹਣੀ ਆ, ਵੀ ਅੱਜ ਤੋਂ ਇਹ ਤਿਆਰੀ ਕਰ ਰਿਹਾ ਵਾ। ਜੇਕਰ ਇਹ ਨਵਾਂ ਮੁੰਡਾ ਹਜੇ ਉਮਰ ਵੀ ਕੋਈ ਜ਼ਿਆਦਾ ਨਹੀਂ, 15, 16, 17 ਸਾਲ ਦੀ ਏਜ ਆ। ਜੇਕਰ ਜਦੋਂ ਇਹ ਰਿੰਗ ਦੇ ਵਿੱਚ ਬੱਚੀ ਲੈ ਕੇ ਜਾਊਗਾ, ਬੱਚੀ ਡਿਜ਼ਰਵ ਕਰਦੀ ਹੋਊਗੀ ਉਹ ਚੀਜ਼ ਨੂੰ, ਪਰ ਆਪਾਂ ਨੰਬਰ ਨਹੀਂ ਦਿੰਦੇ, ਇਹਦਾ ਕਿੰਨਾ ਦਿਲ ਟੁੱਟੂਗਾ। ਹਜੇ ਕਿੰਨੀ ਉਮਰ ਪਈ ਅੱਗੇ ਵਧਣ ਦੀ, ਉਹ ਅੱਜ ਹੀ ਪਿੱਛੇ ਚਲਾ ਜਾਊਗਾ।
ਹੂੰ
ਇਸੇ ਤਰ੍ਹਾਂ ਹੀ ਵੀਰ ਨਿਸ਼ਾਨ ਆ ਫਿਰੋਜ਼ਪੁਰ ਤੋਂ ਨਾ, ਇਹਨੇ ਬਹੁਤ ਚੰਗੀ ਵਛੇਰੀਆਂ ਲੈ ਕੇ ਦਿੱਤੀਆਂ ਵਾ।
ਹੂੰ ਹੂੰ
ਇਹ ਵੀ ਜੇ ਅੱਗੇ ਵਧੂਗਾ ਤੇ ਫੇਰ ਹੀ ਆਪਾਂ ਨਵੇਂ ਬੰਦੇ ਵੱਧ ਤੋਂ ਵੱਧ ਜੋੜਨੇ ਚਾਹੀਦੇ ਆ, ਨਾ ਕਿ ਤੋੜਨੇ ਚਾਹੀਦੇ ਆ। ਇਹ ਪਰ ਅੱਜ ਦੇ ਟਾਈਮ ਦੇ ਵਿੱਚ ਕੀ ਆ, ਹਰ ਇੱਕ ਨੂੰ ਇਹ ਵੀ ਇਸ ਫੀਲਡ ਦੇ ਵਿੱਚ ਮੈਂ ਸਟਾਰ ਆ, ਇਹ ਮੇਰੇ ਤੋਂ ਪਿੱਛੇ ਆ। ਸਟਾਰ ਪੁਣਾ ਆਪਾਂ ਨੂੰ ਛੱਡਣਾ ਪਊਗਾ, ਜੁੜ ਕੇ ਚੱਲਣਾ ਪਊਗਾ।
ਸ਼ਿੰਦਰ ਵੀਰ ਜੀ, ਜਿਵੇਂ ਤੁਸੀਂ ਬੜੀ ਸੋਹਣੀ ਗੱਲ ਲਾਸਟ ਤੇ ਕੀਤੀ ਆ ਵੀ ਰਲ ਕੇ ਚੱਲਾਂਗੇ ਤੇ ਸਾਡਾ ਕੰਮ ਸਾਰਿਆਂ ਦਾ ਵਧੀਆ ਚੱਲੂਗਾ, ਇਹ ਬਹੁਤ ਸੋਹਣੀ ਗੱਲ ਆ।
ਬਿਲਕੁਲ ਜੀ,
ਮੈਂ ਵੀ ਆਪਣੇ ਚੈਨਲ ਤੋਂ ਤੁਹਾਡੀ ਵੀਡੀਓ ਰਾਹੀਂ ਆਪਾਂ ਰਲ ਮਿਲ ਕੇ ਇਸ ਚੀਜ਼ ਨੂੰ ਸਾਰੇ ਭਰਾਵਾਂ ਤੱਕ ਇਹ ਮੈਸੇਜ ਪਹੁੰਚਾਉਣਾ।
ਬਿਲਕੁਲ ਜੀ।
ਇੱਕ ਨਰਵੈਲ ਵੀਰ ਜੀ ਨੇ ਗੱਲ ਕੀਤੀ ਸੀ ਵੀ ਹਰ ਸਾਲ ਜਾਨਵਰਾਂ ਦੇ ਰੇਟ ਵੱਧਦੇ ਆ।
ਜੀ
ਚਲੋ ਚੰਗੀ ਚੰਗੀ ਗੱਲ ਆ ਵੀ ਜਾਨਵਰ ਚੰਗੇ ਪੈਦਾ ਹੋ ਰਹੇ ਆ, ਚੰਗਾ ਰੇਟ ਹੋ ਰਿਹਾ।
ਜੀ।
ਪਰ ਜਿਵੇਂ ਇਹਨਾਂ ਦੀ ਗੱਲ ਚੋਂ ਮੈਂ ਗੱਲ ਇੱਕ ਸਵਾਲ ਤੁਹਾਨੂੰ ਪੁੱਛਣ ਲੱਗਾ ਵੀ ਜਦੋਂ ਨਵੇਂ ਬੰਦੇ ਇਸ ਫੀਲਡ 'ਚ ਆਉਂਦੇ ਆ, ਨਵੇਂ ਨਵੇਂ ਫਾਰਮ ਖੋਲ੍ਹਦੇ ਆ, ਵਾਕਈ ਜਦੋਂ ਕਿਸੇ ਫਾਰਮ ਤੇ ਜਾਂਦੇ ਆ ਤੇ ਚੰਗੇ ਫਾਰਮ ਤੇ ਚੰਗੀ ਚੀਜ਼ ਦਾ ਚੰਗਾ ਰੇਟ ਮਾਲਕ ਮੰਗਦਾ, ਪਰ ਉਹ ਕਿਵੇਂ ਉਹਨੂੰ ਪਤਾ ਲੱਗੇ ਵਾਕਈ ਵੀ ਇਹ 50 ਲੱਖ ਦੀਆਂ ਕਰੋੜ ਦੀ ਆ?
ਹਾਂਜੀ। ਜੀ ਜੀ।
ਜਾਂ ਨਵੇਂ ਬੰਦੇ, ਕਈ ਵਾਰੀ ਮੈਂ ਸੋਸ਼ਲ ਮੀਡੀਆ ਦਾ ਕੰਮ ਕਰ ਰਿਹਾ, ਮੈਨੂੰ ਪਰਸਨਲ ਫੋਨ ਆਉਂਦੇ ਕਿ ਵੀਰ ਜੀ ਅਸੀਂ ਫਲਾਣੇ ਬੰਦੇ ਕੋਲ ਗਏ, ਉਹਨੇ ਕਰੋੜ ਰੁਪਈਆ ਮੰਗਿਆ, ਸੱਚੀ ਘੋੜੀ ਕਰੋੜ ਦੀ ਹੁੰਦੀ ਆ?
ਜੀ। ਜੀ।
ਇਹ ਸਵਾਲ ਦਾ ਜਵਾਬ ਦਿਓ।
ਵੇਖੋ ਗੁਰਦੇਵ ਵੀਰ ਜੀ, ਕੋਈ ਘੋੜੇ ਘੋੜੀ ਦਾ ਪ੍ਰਿੰਟ ਰੇਟ ਤਾਂ ਹੈ ਨਹੀਂਗਾ, ਹਨਾ?
ਬਿਲਕੁਲ।
ਇਹ ਸਿਰਫ ਇੱਕ ਜੱਜਮੈਂਟ ਆ। ਨਵੇਂ ਬੰਦੇ ਜਦੋਂ ਵੀ ਇਸ ਫੀਲਡ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਕਮ ਸੇ ਕਮ ਪਹਿਲਾਂ ਸਾਲ 6 ਮਹੀਨੇ ਚੰਗੇ ਚੰਗੇ ਫਾਰਮ ਵਿਜ਼ਿਟ ਕਰਨੇ ਚਾਹੀਦੇ ਆ। ਉਹਨਾਂ ਨੂੰ ਲਾਈਨਾਂ ਦੇ ਬਾਰੇ ਜਾਣਕਾਰੀ ਲੈਣੀ ਚਾਹੀਦੀ ਵੀ ਕਿਹੜੀਆਂ ਕਿਹੜੀਆਂ ਲਾਈਨਾਂ ਕਿਵੇਂ ਚੱਲ ਰਹੀਆਂ ਵਾ। ਅੱਜ ਕਰੋੜ ਦੀ ਨਹੀਂ, 5-5 ਕਰੋੜ ਦੀਆਂ ਵੀ ਘੋੜੀਆਂ ਖੜੀਆਂ ਵਾ ਫੀਲਡ ਦੇ ਵਿੱਚ ਤੇ 50-50 ਹਜ਼ਾਰ ਦੀਆਂ ਵੀ ਖੜੀਆਂ ਵਾ। ਉਹ ਘੋੜੀਆਂ ਤੇ ਡਿਪੈਂਡ ਕਰਦਾ, ਉਹਨਾਂ ਦੀ ਲਾਈਨਾਂ ਤੇ ਡਿਪੈਂਡ ਕਰਦਾ।
ਘੋੜੀ ਡਿਪੈਂਡ ਕਰਦੀ ਹੈ ਵੀ ਉਹ ਕੀ ਪ੍ਰੋਡਿਊਸ ਕਰ ਰਹੀ ਆ, ਘੋੜਾ ਡਿਪੈਂਡ ਕਰਦਾ ਵੀ ਉਹ ਕੀ ਬਰੀਡ ਕਰ ਰਿਹਾ ਵਾ, ਉਹਦਾ ਉਸ ਹਿਸਾਬ ਦੇ ਨਾਲ ਰੇਟ ਚੱਲਦਾ ਜੀ।
ਬਾਕੀ ਕੁਆਲਿਟੀ ਉਹੀ ਕਹਿ ਲਓ ਵੀ ਉਹਦੀ ਬਣਤਰ ਕਿਵੇਂ ਆ ਤੇ ਮਾਲਕ ਨੇ ਉਹਨੂੰ ਪਾਲਿਆ ਕਿਵੇਂ ਆ, ਉਹਦੀ ਤਿਆਰੀ ਕਿੰਨੀ ਹੈ, ਉਸ ਹਿਸਾਬ ਨਾਲ ਦਾ ਰੇਟ ਜਿਹੜਾ ਵਾ ਉਹ ਬਣਦਾ ਜੀ।
ਬਿਲਕੁਲ। ਜੀ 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 ਜੀ, ਬਿਲਕੁਲ, ਬਸ ਜੀ।
ਤੇ ਇੱਕ ਆਪਣੇ ਫਾਰਮ ਤੇ ਆਪਣਾ ਪੁਰਾਣਾ ਤੇ ਬਹੁਤ ਮਸ਼ਹੂਰ ਘੋੜਾ ਵਾ, ਆਪਾਂ ਜਿਹਨੂੰ ਜਿੰਦ ਵਾਲਾ ਵੀਰ ਕਹਿੰਦੇ ਆ, ਤੇ ਵੀਰ ਘੋੜਾ ਨੁਕਰਾ, ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਕਿ ਉਹਦੀ ਬਰੀਡਿੰਗ ਕਿਵੇਂ ਚੱਲ ਰਹੀ ਆ ਤੇ ਇਸ ਵੇਲੇ ਉਹਦੀ ਫੀਸ ਕਿੰਨੀ ਆ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਬਿਲਕੁਲ ਜੀ ਜੀ ਜੀ। ਵੇਖੋ ਜੀ, ਸਾਰਿਆਂ ਨੂੰ ਪਤਾ ਜਿਹੜਾ ਆਪਣਾ ਵੀਰ ਘੋੜਾ ਵਾ ਜੀ, ਉਹ ਮਿੰਟੂ ਵਾਲੇ ਵੱਡੇ ਘੋੜੇ ਸੂਰਜ ਦਾ ਬੱਚਾ ਵਾ ਜੀ। 64 ਪਲੱਸ ਹਾਈਟ ਹੈ ਜੀ। ਅੱਜ ਦੀ ਤਰੀਕ ਦੇ ਵਿੱਚ ਉਹਦੇ ਮਾਰਕੀਟ ਦੇ ਵਿੱਚ 8 ਤੋਂ 10 ਘੋੜੇ ਸਾਹਣ ਤਿਆਰ ਹੋ ਚੁੱਕੇ ਆ। ਇੱਕ ਜਿਹੜਾ ਪਿਛਲੇ ਦਿਨੀ ਤੁਸੀਂ ਜੋਧਵੀਰ ਘੋੜਾ ਆਪਣੇ ਪੇਜ ਤੇ ਹੀ ਮੰਨ ਕੇ ਚੱਲੋ ਵੀ ਕੀਤਾ ਵਾ, ਜਿਹੜਾ ਮਲਕੀਤ ਬਾਜਵੇ ਕੋਲੇ 66 ਪਲੱਸ ਘੋੜਾ ਖੜਾ ਵਾ, ਹਨਾ, ਬਹੁਤ ਹੀ ਚੰਗਾ ਬੱਚੇ, ਬਹੁਤ ਜ਼ਿਆਦਾ ਚੰਗੇ ਘੋੜੇ ਨੇ ਪ੍ਰੋਡਿਊਸ ਕੀਤੇ ਆ ਜੀ। ਤੇ ਜਿਹੜੀ ਅੱਜ ਆਪਾਂ ਦੀ ਫੀਸ ਹੈ ਜੀ ਉਹ 21,000 ਰੁਪਏ ਕੀਤੀ ਹੈ। ਪਹਿਲਾਂ 15,000 ਚੱਲਦੀ ਸੀ, ਅੱਜ ਤੁਹਾਡੇ ਚੈਨਲ 21,000 ਰੁਪਏ ਫੀਸ ਵੀਰ ਦੀ ਆ, 31,000 ਰੁਪਏ Nagdev ਦੀ ਆ ਜੀ।
ਆਪਣੇ ਵੀਰ ਦੀ। ਠੀਕ ਹੈ ਜੀ, Nagdev ਦੀ ਹੈ
ਤੇ ਜੰਪ ਦਾ ਕੋਈ ਚੱਕਰ ਨਹੀਂ, ਆਪਾਂ ਨੂੰ ਘੋੜੀ ਅਗਲੇ ਹਰ ਇੱਕ ਆਦਮੀ ਦੀ ਗੱਭਣ ਚਾਹੀਦੀ ਆ, ਜੰਪ ਨਾਲ ਨਹੀਂ ਆਪਾਂ ਨੂੰ ਕੋਈ ਮਤਲਬ, ਘੋੜੇ ਤੋਂ ਘੋੜੀ ਭਰਾਉਣੀ, ਹੋਰ ਆਪਾਂ ਇਹਨਾਂ ਦਾ ਦੁੱਧ ਤਾਂ ਚੋਣਾ ਨਹੀਂ ਜੀ।
ਜੀ। ਤੇ ਸ਼ਿੰਦਰ ਜੀ, ਵੀਰ ਘੋੜੇ ਨੂੰ ਆਪਣੇ ਫਾਰਮ ਤੇ ਬਰੀਡਿੰਗ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ?
2017 ਤੋਂ।
2017 ਤੋਂ ਹੀ ਵੀਰ ਇੱਥੇ ਆ ਤੇ ਉਦੋਂ ਦੀ ਬਰੀਡਿੰਗ ਕਰ ਰਿਹਾ ਜੀ।
ਵੇਖੋ, ਹਰ ਇੱਕ ਚੀਜ਼ ਦਾ ਸਮਾਂ ਹੁੰਦਾ ਜੀ। ਵੀਰ ਨੇ ਇੰਨੀ ਕੁ ਜ਼ਿਆਦਾ ਬਰੀਡਿੰਗ ਕੀਤੀ ਹੈ ਵੀ ਇੱਕ ਦਿਨ ਦੀਆਂ 8-8 ਘੋੜੀਆਂ ਵੀ ਮੇਟ ਕਰਵਾਈਆਂ ਵਾ।
ਵਾਹ।
ਠੀਕ ਹੈ ਨਾ, ਸਮਾਂ ਹੁੰਦਾ ਹਰ ਇੱਕ ਚੀਜ਼ ਦਾ।
ਅੱਜ ਵੀ ਆਪਾਂ ਇਹਦਾ ਵੀਡੀਓ ਸ਼ੂਟ ਕੀਤਾ ਆ, ਅੱਜ ਵੀ ਐਨਰਜੀ, ਉਹਦੀ ਫਿਟਨੈਸ ਬਹੁਤ ਸੋਹਣੀ ਖੂਬਸੂਰਤੀ ਆ, ਅੱਜ ਵੀ ਐਂ ਲੱਗਦਾ ਜਿਵੇਂ ਨਵੀਂ ਉਮਰ ਦਾ ਵਛੇਰਾ।
ਅੱਜ ਵੀ ਹਾਂ ਬਿਲਕੁਲ ਵਛੇਰਿਆਂ ਵਰਗਾ ਤਿਆਰ ਪਿਆ ਜੀ। ਅੱਜ ਦੀ ਉਮਰ ਹੋ ਗਈ, 2011 ਦਾ ਜਨਮ ਹੈ ਜੀ, 13 ਸਾਲ ਦਾ ਹੋ ਗਿਆ ਵਾ।
ਠੀਕ ਹੈ ਜੀ,
ਤੇ ਬਹੁਤ ਹੀ ਵਧੀਆ ਫਿਟਨੈਸ ਤੇ ਸਾਰਾ ਕੁਝ ਵਧੀਆ ਜੀ।
ਵਧੀਆ ਬਰੀਡਿੰਗ ਕਰ ਰਿਹਾ
ਬਿਲਕੁਲ ਜੀ, ਬਹੁਤ ਵਧੀਆ ਬਰੀਡਿੰਗ ਵਧੀਆ ਹੋ ਰਹੀ ਹੈ ਜੀ ਘੋੜੇ ਦੀ
ਜੀ। ਚਲੋ ਜੀ, ਤੇ ਬਹੁਤ ਚੰਗਾ ਲੱਗਾ ਸ਼ਿੰਦਰ ਜੀ ਤੁਹਾਡੇ ਨਾਲ ਗੱਲ ਕੀਤੀ ਆ, ਸਮੇਂ ਬਾਅਦ ਤੁਹਾਡੇ ਕੋਲ ਆਏ ਆ, ਤੁਹਾਡੇ ਘੋੜਿਆਂ ਦਾ ਸ਼ੂਟ ਕੀਤਾ।
ਜੀ। ਬਿਲਕੁਲ ਜੀ,
ਜਿਵੇਂ ਜਿਵੇਂ ਆਪਾਂ ਗੱਲਬਾਤ ਕੀਤੀ ਆ, ਵਿੱਚ ਵਿੱਚ ਦੋਸਤਾਂ ਨੂੰ ਆਪਾਂ ਨੁਕਰੇ ਵੀਰ ਦੇ ਤੇ ਆਪਣੇ ਕਾਲੇ ਘੋੜੇ ਨਾਗ ਦੇ ਆਪਾਂ ਸਾਰੇ ਸ਼ਾਟ ਦਿਖਾਏ ਆ, ਤੇ ਭਰਾਵਾਂ ਸਾਰਿਆਂ ਨੂੰ ਇਹ ਵੀਡੀਓ ਵੀ ਚੰਗੀ ਲੱਗੀ ਹੋਊਗੀ, ਗੱਲਬਾਤ ਵੀ ਚੰਗੀ ਲੱਗੀ ਹੋਊਗੀ।
ਹਾਂਜੀ, ਬਿਲਕੁਲ ਜੀ ਜੀ ਜੀ,
ਤੇ ਬਹੁਤ ਜਲਦੀ ਆਸ ਕਰਦੇ ਹਾਂ ਕਿ ਦੁਬਾਰਾ ਤੁਹਾਡੇ ਨਾਲ ਮੁਲਾਕਾਤ ਹੋਵੇ, ਤੁਸੀਂ ਫੇਰ ਬਹੁਤ ਜਲਦੀ ਕੋਈ ਚੰਗਾ ਜਾਨਵਰ ਖਰੀਦ ਕੇ ਲਿਆਓ, ਅਸੀਂ ਫੇਰ ਭਰਾਵਾਂ ਨੂੰ ਦਿਖਾਈਏ
ਬਿਲਕੁਲ ਜੀ ਜੀ। ਸਾਰਿਆਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਸਾਡੀ ਇਹ ਵੀਡੀਓ ਵੱਧ ਤੋਂ ਵੱਧ ਜੇ ਤੁਹਾਨੂੰ ਚੰਗੀ ਲੱਗੇ ਫੇਰ ਸ਼ੇਅਰ ਕਰਿਓ, ਜੇ ਨਾ ਚੰਗੀ ਲੱਗੇ ਤਾਂ ਨਾ ਸ਼ੇਅਰ ਕਰਿਓ।
ਜੀ।
ਅਸੀਂ ਇਹ ਨਹੀਂ ਆਂਦੇ ਵੀ ਜ਼ਰੂਰੀ ਸ਼ੇਅਰ ਕਰੋ ਨਾ, ਜੇ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ ਵਾ, ਇਹ ਕਰਨੀਆਂ ਚਾਹੀਦੀਆਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪਿਆਰ ਬਖਸ਼ੋ।
ਜੀ। ਜੀ।
ਤੇ ਤੁਹਾਡਾ ਵੀ ਗੁਰਦੇਵ ਵੀਰ ਜੀ ਬਹੁਤ ਬਹੁਤ ਧੰਨਵਾਦ ਸਾਡੇ ਫਾਰਮ ਤੇ ਪਹੁੰਚਣ ਦਾ।
ਜੀ,
ਤੇ ਜਿੰਨੇ ਵੀ ਮੇਰੇ ਪਤਵੰਤੇ ਸੱਜਣ ਸਾਡੇ ਕੋਲੇ ਪਹੁੰਚੇ ਆ, ਉਹਨਾਂ ਦਾ ਮੈਂ ਫਿਰ ਤੋਂ ਸਵਾਗਤ ਕਰਦਾ ਜੀ। ਜੀ ਆਇਆਂ ਨੂੰ ਮੇਰੇ ਤੇ Raj Gill ਚੁਗਾਵੇਂ ਵੱਲੋਂ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ, ਤੁਸੀਂ ਸਾਰੇ ਭਰਾਵਾਂ ਨੇ ਸਮਾਂ ਕੱਢਿਆ, ਇੰਨਾ ਟਾਈਮ ਦਿੱਤਾ, ਤੇ ਫਿਰ ਮੁਲਾਕਾਤ ਹੋਊਗੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।